ਕਿੰਨੀ ਉਮਰ ਦਾ ਟੀ 15 ਤੇ ਤੇਨੂੰ ਪਤਾ ਨਹੀਂ ਤੇਰੀ ਉਮਰ ਘੱਟ ਹੈ ਨਹੀਂ ਉਮਰ ਤਾਂ ਵਿੱਚ ਕਿ ਤੂੰ ਪੜੀ ਲਿਖੀ ਹੈ ਸਕੂਲ ਜਾਂਦੀ ਨਹੀਂ ਨਹੀਂ ਕੰਨ ਟਾਈਮ ਪਾਉਣਾ 20 ਸਾਲ ਹੋ ਗਏ ਫਿਰ ਜਾ ਹੁੰਦਾ ਸੀ ਹੁਣ ਪੁਲਿਸ ਆਈ ਹੈ ਪੁਲਿਸ ਨੇ ਕੀ ਪੁੱਛਿਆ ਹਾਡਾ ਕੀ ਆਪਣਾ ਮਨ ਸੀ ਵਿਆਹ ਕਰਾਣਾ ਸੀ ਜਾਂ ਪੜਨਾ ਸੀ ਅੱਗੇ ਹਾਂ ਵਿਆਹ ਕਰਾਉਂਦਾ ਮਨ ਸੀ ਪੜਨ ਦਾ ਕੋਈ ਮਨ ਨਹੀਂ ਪੜ ਲਿਆ ਸੀ ਕਿੰਨਾ ਕਰ ਲੈ ਅੱਛਾ ਹੋਰ ਘੱਟ ਕਿੰਨਾ ਹਾਂਜੀ ਜੀ ਹਾਂਜੀ ਕੁੜੀਆਂ ਦਾ ਰੋਕਾ ਕੀਤਾ ਹਾਂਜੀ ਹਾਂਜੀ ਵਿਆਹ 2025 ਸਾਲ ਨੂੰ ਕਰਨਾ 2022 ਸਾਲ ਨੂੰ ਨਹੀਂ ਕੀ ਕਰਨਿਆ ਪੁਲਿਸ ਕਿਉਂ ਆ ਗਈ ਜੇ ਤੁਸੀਂ ਰੋਕਾ ਹੀ ਕਰਦੇ ਤੇ ਪੁਲਿਸ ਕਿਉਂ ਆਈ ਤੁਹਾਡੇ ਘਰ ਤੇ ਮੁੰਡੇ ਵਾਲੇ ਕੀ ਬਸ ਨਹੀਂ ਪਤਾ ਹੈਗਾ ਅਸੀਂ ਰੋਕਾ ਹੀ ਕੀਤਾ ਹੈ ਤੇ ਮੁੰਡੇ ਵਾਲੇ ਕਿਉਂ ਪੱਜ ਗਏ ਉੱਥੋਂ ਜੇ ਰੋਕਾ ਹੀ ਕਰਦੇ ਮੁੰਡੇ ਵਾਲਾ ਮੇਰੀ ਗੱਲ ਸੁਣੋ ਅਸੀਂ ਰੋਕਾ ਇੱਥੇ ਕੀਤਾ ਸੀ ਤੇ ਉੱਥੇ ਚਲੋ ਪ੍ਰੋਗਰਾਮ ਕਰਨਾ ਹੀ ਥੋੜਾ ਪਤਾ ਅਹੀਂ ਰੋਟੀ ਪਾਣੀ ਦਾ ਬਾਕੀ ਅਸੀਂ ਕੋਈ ਇਹੋ ਜਿਹਾ ਸਟੈਪ ਨਹੀਂ ਚੁੱਕਿਆ ਅਸੀਂ ਕੁੜੀ 20-22 ਸਾਲ ਦੀ ਹੋਏ ਕਿਤੇ ਵਿਆਹ ਕਰਨਾ ਅਸੀਂ ਰੋਕਾ ਕੀਤਾ ਇੰਨੀ ਇੰਨੀ ਜਲਦੀ ਕਿਉਂ ਹੀ ਤੁਹਾਨੂੰ ਕੋਈ ਰੋਕਾ ਕਰਨਾ ਹੈ ਕੁੜੀ ਮੁੰਡੇ ਦੀ ਚਲੋ ਗੱਲ ਬਾਤ ਮੜਮੜਾ ਜਾਣ ਤੇ ਪਛਾਨਦੇ ਸੀ ਅਸੀਂ ਕਿਹੜਾ ਰੋਕਾ ਤੇ ਇਹਦੀ ਮੰਮੀ ਹੈ ਨਹੀਂ ਸੀ ਤੇ ਮੈਂ ਕਿਹਾ ਚਲ ਮੈਂ ਰੋਕਾ ਕਰਦਾ ਮੈਂ ਦਿਹਾੜੀ ਧੱppa ਕਰਤੀ ਤੀ ਤੁਹਾਡੀ ਕਿ ਲੱਗਦੀ ਬੇਟੀ ਮੇਰੀ ਪੋਤਰੀ ਤੁਹਾਨੂੰ ਪਤਾ ਨਹੀਂ ਬੱਚੀ ਉਮਰ ਵਿੱਚ ਵਿਆਹਣਾ ਜਿਹੜਾ ਨਹੀਂ ਵਿਆਹਿਆ ਨਹੀਂ ਅਸੀਂ ਰੋਕਾ ਕੀਤਾ ਹੈ ਰੋਕਾ ਵੀ ਤੇ ਜੁਰਮੀ ਆ ਅਸੀਂ ਵਿਆਹਣਾ ਨਹੀਂ ਰੋਕਾ ਵੀ ਤੇ ਜੁਰਮੀ ਆ ਨਾਬਾਲਕ ਆ ਕੁੜੀ ਇਹ ਅਮਿਤ ਇਹ ਤਾਂ 20 ਸਾਲ ਤੋਂ ਬਾਅਦ ਚਾਹੀ ਵਿਆਹ ਕਰ ਸਕਦੇ ਬੱਚੇ ਦਾ ਇਹ ਚਲ ਇੱਕ ਦੂਸਰੇ ਨਾਲ ਬੰਦੇ ਦਾ ਹੋ ਜਾਂਦਾ ਵੀ ਤੁਹਾਨੂੰ ਰੋਕਾ ਕੀਤਾ ਹੋਏ ਸਾਡਾ ਬੱਚਾ ਆ ਅਸੀਂ ਉਹਨਾਂ ਦਾ ਸਾਡਾ ਬੱਚਾ ਉਹਨਾਂ ਦਾ ਉਹਨਾਂ ਦਾ ਬੱਚਾ ਸਾਡਾ ਬੱਚਾ ਕਿੱਥਾਂ ਦਾ ਤੁਹਾਡਾ ਕਿਹੜਾ ਦੀ ਬੇਟੀ ਹੈ ਹਾਂਜੀ ਕਿੱਥਾਂ ਦੀ ਬੇਟੀ ਬੜੀ ਚਾਲ ਦੀ 15 ਸਾਲ ਦੀ ਜੀ 15 ਸਾਲ ਦੀ 7 ਸਾਲ ਤੱਕ ਦਾ ਤੁਸੀਂ ਟਾਈਮ ਪਾਉਣਾ ਸੀ ਹਾਂ ਜੀ ਪਾਉਣਾ ਸੀ ਚਲੋ ਸਾਡੇ ਰਿਸ਼ਤੇਦਾਰੀ ਸੀ ਆਣਾ ਜਾਣਾ ਸੀ ਮਿਲਣਾ ਪਰ ਤਰ ਅੱਗੇ ਮਿਲਦੇ ਕਰਦੇ ਪੁਲਸ ਆਈ ਪੁਲਸ ਨੇ ਕੀ ਕਿਹਾ ਪੁਲਸ ਨੇ ਉਹ ਗੱਲ ਕਹੀ ਹੈ ਚਲੋ ਕੋਈ ਗੱਲ ਨਹੀਂ ਰੋਕਾ ਕੀਤਾ ਤੇ ਕੋਈ ਗੱਲ ਨਹੀਂ ਹਾਂਜੀ ਠੀਕ ਹੈ ਠੀਕ ਹੈ ਜੀ ਰੋਕਾ ਜਿੱਲੇ ਮਰਜ਼ੀ ਆਣ ਕੇ ਦੇਖਣ ਸਾਡੀ ਬੇਟੀ ਸਾਡੇ ਘਰ ਹੋਏਗੀ ਉਹ ਪਾਰ ਵੀ ਕੀ ਰਹੇ ਨੇ ਜੋ ਉੱਥੇ ਮੁੰਡੇ ਵਾਲੇ ਆਖੋ ਭਾਜੀ ਭੱਜੋਗੇ ਭਾਜੋਗੇ ਮੁੰਡੇ ਵਾਲੇ ਮੇਰੇ ਜਦੋਂ ਹੀ ਰੋਕਾ ਕੀਤਾ ਸੀ ਤੇ ਮੁੰਡੇ ਨੇ ਘਰ ਜਾਣਾ ਭੱਜਣਾ ਕਿਉਂ ਸੀ ਤੇ ਕੁੜੀ ਵਾਲੇ ਨੇ ਕੋਈ ਇਤਰਾਜ਼ ਨਹੀਂ ਕੀਤਾ ਕੁੜੀ ਨੇ ਕੁੜੀ ਨੇ ਕਲਾਤਰਾਇ ਕਰਨਾ ਜਦੋਂ ਉਹ ਕਾਈ ਕਰ ਲਿਆ ਤਾਂ ਅਸੀਂ ਕਿਹੜਾ ਵਿਆਹ ਕਰਕੇ ਕੁੜੀ ਤੋੜਨੀ ਨੇ ਕਿਹਾ ਬੱਚੀ ਮੈਂ ਛੋਟੀ ਉਮਰ ਦੀ ਆ ਤੁਸੀਂ ਕਰ ਦਿਓ ਕੁੜੀ ਨੇ ਕਿਹਾ ਛੋਟੀ ਉਮਰ ਦੀ 15 ਸਾਲ ਦੀ ਤੇ ਮੇਰਾ ਜਿੱਸਾ ਕਰ ਦਿਓ ਬੱਚੀ ਚਲੋ ਬੱਚੀ ਤੇ ਬੱਚੀ ਨੇ ਕੀ ਕਹਿਣਾ ਚਲੋ ਇਹ ਕਿੰਨੇ ਚੱਲ ਬੱਚੀ ਯਾਰ ਰਿਸ਼ਤਾ ਕਰਦੀ ਐ ਮੁੰਡਾ ਚੰਗਾ ਮਿਲ ਗਿਆ ਮੁੰਡਾ ਕਾਰੋਬਾਰ ਕਰਦਾ ਸੀ ਮੁੰਡਾ ਚੰਗਾ ਮਿਲ ਗਿਆ ਸਾਨੂੰ ਐਸੀ ਕਿਹ ਰਿਸ਼ਤਾ ਕਰਦੀ ਐ ਚਲੋ ਵਿਆਹ ਹੀ 20 ਸਾਲ ਨੂੰ ਕਰਦਾ ਠੀਕ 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 ਕੁੜੀ ਦਾ ਵਿਆਹ ਹੋ ਗਿਆ ਸੀ 16 ਸਾਲ ਦੀ ਕੁੜੀ ਦਾ ਕੀ ਮੈਟਰੀਕ ਦੇਖੋ ਜੀ ਇੰਜ ਮੌਕੇ ਤੇ ਲੈ ਕੇ ਕੁੜੀ ਨੂੰ ਬਲਕੇ ਹਲੇ ਆਪਾਂ ਨੂੰ ਥਾਣੇ ਲੈ ਜਾਏ ਜਾਨੇ ਇਹਦੀ ਦਾਦੀ ਨੂੰ ਲੈ ਕੇ ਚੱਲੇ ਨਾਲ ਠੀਕ ਐ ਬਾਕੀ ਜੋਸ਼ ਟਾ ਨਿਕਲੇਗਾ ਉਸ ਸਰ ਕੇਹ ਨਾਲ ਬਾਤ ਹੋਈ ਐ ਇਹ ਪਰਿਵਾਰ ਦੇ ਨਾਲ ਤੁਹਾਡੀ ਤੋ ਅੰਮ੍ਰੇ ਕਹਿੰਦੇ ਵੀ ਸਾਡੀ ਆਪਣੇ ਐਸੀ ਮਲਕੀ ਮੰਗਣੀ ਕਰਾਉ ਕਰ ਰਹੇ ਸੀ ਇਹ ਕਿਹੜੇ ਹੁਣ ਜਾ ਕੇ ਆਪਾਂ ਥਾਣੇ ਵਿੱਚ ਨਾ ਕੋ ਪੁਸ਼ਟੀ ਕਰਦੇ ਆਂ ਮੁੰਡੇ ਵਾਲੇ ਭੱਜ ਗਏ ਨੇ ਤੂੰ ਮੁੰਡੇ ਵਾਲੇ ਮੈਂ ਤਾਂ ਹੁਣ ਮੋਕਰੇ ਇੱਥੇ ਆਇਆ ਜੀ ਮੁੰਡੇ ਵਾਲੇ ਮੇਰੇ ਕੋਲ ਹੁਣ ਮਿਲੇ ਨਹੀਂ ਉਹਨਾਂ ਨੂੰ ਵੀ ਥਾਣੇ ਦੇ ਵਿੱਚ ਬੁਲਾਇਆ ਜਾਏਗਾ ਮੁੰਡੇ ਵਾਲੇ ਹਾਂ ਉਹਨਾਂ ਨੂੰ ਬੁਲਾਇਆ ਜਾਏਗਾ ਇਹ ਮੰਗਣੀ ਕਿੱਥੇ ਹੋ ਰਹੀ ਸੀ ਇਹ ਮੰਗਣੀ ਹਾਲੇ ਮੈਂ ਹੁਣ ਮੋਕਰੇ ਆਇਆ ਹਾਲੇ ਵੀ ਪੁਸ਼ਪਰਤਾ ਕਰਦੇ ਆਪਾਂ ਥਾਣੇ ਵਿੱਚ ਹੀ ਗੰਮ ਜਾ ਰਹੀ ਸੀ ਨਹੀਂ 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 ਇਹ ਕਿੰਨੇ ਕਰ ਬਾਹਰ ਚੱਲ ਰਿਹਾ ਜੀ ਕਿਤੇ ਹੁਣ ਵੇਹਣੇ ਜਾ ਕੇ ਪੁਸ਼ਪਰਤਾ ਕਰਦੇ ਜੀ ਨਹੀਂ ਫੋਨ ਨਹੀਂ ਆਲੇ ਮੈਨੂੰ ਕੋਈ ਵਿਖਾਈ ਇਹਨਾਂ ਨੇ ਮੈਂ ਦੇਖਦਾ ਫੋਨ ਆਪਾਂ ਲਿਆ ਨਾ ਕੋ ਜੋ ਫੋਨ ਤੇ ਜੂਨ ਕੀ ਕਹਿੰਦਾ ਜੀ ਛੋਟੀ ਉਮਰ ਦੀ ਮੰਗਣੀ ਹੋ ਸਕਦੀ ਬੱਚੀ ਦੀ ਨਹੀਂ ਨਹੀਂ ਨਾਬਾਲਕ ਹੈ ਹਾਂ ਜੀ ਨਾਵਾਲਕਾਂ ਦਾ ਵਿਆਹ ਕਰ ਲਈ ਕੀਤੀ ਹੈਗੀ ਦੇਖੋ ਨਾਵਾਲਕਾਂ ਹੀ ਫਿਰ ਗੈਰਕਾਨੂੰਨੀ ਆ ਠੀਕ ਆ ਕੁੜੀ ਦੇ ਕਾਗਜ਼ ਕਿਤੇ ਆ ਕਾਗਜ਼ ਚ ਕਰਾਂਗਾ ਆਪਾ ਪ੍ਰੂਫ ਲਮਾ ਕੇ ਨਾ ਉਹ ਉੱਪਰੋਂ ਆਪਾਂ ਕਾਰਵਾਈ ਕਰਾਂਗੇ ਕਰ ਲਈ ਹੈਗੀ ਜੀ ਹਾਂ ਨਹੀਂ ਕਰ ਲਈ ਕੁੜੀ ਦੇ ਨਾਲ ਖਲਬਤ ਹੋਈ ਹੈ ਤੁਹਾਡੀ ਉਹ ਕੀ ਕੰਦੀ ਕੁੜੀ ਕੁੜੀ ਹੈ ਲੋ ਕਹਿੰਦੇ ਮੈਂ ਨਾਵਾਲਕਾਂ ਕੁੜੀ ਬੱਚੀ ਸਹਿਮੀ ਹੋਈ ਆ ਠੀਕ ਆ ਉਹਨੂੰ ਆਪਾਂ ਆਪਰੇ ਭਾਵਾਂਗੇ ਫਿਰ ਭਾਗ ਨੂੰ ਪੁੱਛਾਂਗੇ ਠੀਕ ਆ ਫਿਲਹਾਲ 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 ਆਪਾਂ ਲੜਕੇ ਨੂੰ ਕੁਝ ਨਹੀਂ ਉਹ ਬੜੀ ਸਹੀ ਹੋਈ ਆ ਠੀਕ ਆ ਆਪਾਂ ਨੂੰ ਪੁੱਛ ਕੇ ਫੇਰ ਆਪਾਂ ਪੁੱਛਦੇ ਹਾਂ ਕੀ ਕਰਵਾਈ ਕੀਤੀ ਹੈ ਕਿ ਨਹੀਂ ਮੁੰਡੇ ਵਾਲਾ ਤੇ ਨਾਂ ਦੇ ਜੋ ਜੋ ਸਾਹਮਣੇ ਆਏਗਾ ਉਹ ਬਤਾਓ ਕਾਰਵਾਈ ਕੀਤੀ ਹੈ ਠੀਕ ਹੈ

ਕਿੰਨੀ ਉਮਰ ਦਾ ਟੀ 15 ਤੇ ਤੈਨੂੰ ਪਤਾ ਨਹੀਂ ਤੇਰੀ ਉਮਰ ਘੱਟ ਹੀ ਨਹੀਂ ਉਮਰ ਤਾਂ ਵਿੱਚ ਕਿ ਤੂੰ ਪੜੀ ਲਿਖੀ ਆ ਸਕੂਲ ਜਾਂਦੀ ਨਹੀਂ ਨਹੀਂ ਕੰਨ ਟਾਈਮ ਪਾਉਣਾ 20 ਸਾਲ ਸੀ ਹੋ ਗਏ ਫਿਰ ਯਾ ਹੋਗਾ ਸੁਣ ਪੁਲਿਸ ਆਈ ਆ ਪੁਲਿਸ ਨੇ ਕੀ ਪੁੱਛਿਆ ਪੁਲਿਸ ਆ ਕੇ ਆਪਣਾ ਮਨ ਸੀ ਵਿਆਹ ਕਰਾਉਣਾ ਸੀ ਜਾਂ ਪੜਨਾ ਸੀ ਅੱਗੇ ਹਾਂ ਵਿਆਹ ਕਰਾਉਣਾ ਦਾ ਮਨ ਸੀ ਪੜਨ ਦਾ ਕੋਈ ਮਨ ਨਹੀਂ ਪੜ ਲੈ ਸੀ ਕਿੰਨਾ ਕਰ ਲੈ ਅੱਛਾ ਹੋਰ ਆਠ ਕਿੰਨੇ ਹਾਂਜੀ ਜੀ ਹਾਂਜੀ ਕੁੜੀਆਂ ਦਾ ਰੋਕਾ ਕੀਤਾ ਹਾਂਜੀ ਹਾਂਜੀ ਵਿਆਹ 2025 ਸਾਲ ਨੂੰ ਕਰਨਾ 2022 ਸਾਲ ਨੂੰ ਨਹੀਂ ਕੀ ਕਰਨਿਆ ਪੁਲਸ ਕਿਉਂ ਆ ਗਈ ਜੇ ਤੁਸੀਂ ਰੋਕਾ ਹੀ ਕਰਦੇ ਤੇ ਪੁਲਸ ਕਿਉਂ ਆਈ ਤੁਹਾਡੇ ਘਰ ਤੇ ਮੁੰਡੇ ਵਾਲੇ ਕੀ ਪਤਾ ਹੈਗਾ ਅਸੀਂ ਰੋਕਾ ਹੀ ਕੀਤਾ ਹੈ ਤੇ ਮੁੰਡੇ ਵਾਲੇ ਕਿਉਂ ਪੱਜ ਗਏ ਉੱਥੋਂ ਜੇ ਰੋਕਾ ਹੀ ਕਰਦੇ ਮੁੰਡੇ ਵਾਲਾ ਮੇਰੀ ਗੱਲ ਸੁਣੋ ਅਸੀਂ ਰੋਕਾ ਇੱਥੇ ਕੀਤਾ ਸੀ ਤੇ ਉੱਥੇ ਚਲੋ ਪ੍ਰੋਗਰਾਮ ਕਰਨਾ ਹੀ ਥੋੜਾ ਪਤਾ ਅਹੀਂ ਰੋਟੀ ਪਾਣੀ ਦਾ ਬਾਕੀ ਅਸੀਂ ਕੋਈ ਇਹੋ ਜਿਹਾ ਸਟਾਪ ਨਹੀਂ ਚੁੱਕਿਆ ਅਸੀਂ ਕੁੜੀ 22 ਸਾਲ ਦੀ ਹੋਇਆ ਇੱਕ ਤਹੇਰ ਵਿਆਹ ਕਰਨਾ ਅਸੀਂ ਰੋਕਾ ਕੀਤਾ ਇੰਨੀ ਇੰਨੀ ਜਲਦੀ ਕਿਉਂ ਹੀ ਤੁਹਾਨੂੰ ਕੋਈ ਰੋਕਾ ਕਰਨਾ ਹੈ ਕੁੜੀ ਮੁੰਡੇ ਦੀ ਚਲੋ ਗੱਲ ਬਾਤ ਮੜਮੜਾ ਜਾਣ ਤੇ ਪਛਾਣ ਤੇ ਸੀ ਅਸੀਂ ਕਿਹਾ ਰੋਕਾ ਤੇ ਇਹਦੀ ਮੰਮੀ ਹੈ ਨਹੀਂ ਸੀ ਤੇ ਮੈਂ ਕਿਹਾ ਚਲ ਮੈਂ ਰੋਕਾ ਕਰਦਾ ਮੈਂ ਦਿਹਾੜੀ ਧੱppa ਕਰਤੀ ਤੋੜੀ ਕਿ ਲੱਗਦੀ ਬੇਟੀ ਮੇਰੀ ਪੋਤਰੀ ਤੁਹਾਨੂੰ ਪਤਾ ਨਹੀਂ ਬੱਚੀ ਉਮਰ ਵਿੱਚ ਵਿਆਹਣਾ ਜਿਹੜਾ ਨਹੀਂ ਵਿਆਹਿਆ ਨਹੀਂ ਅਸੀਂ ਰੋਕਾ ਕੀਤਾ ਹੈ ਰੋਕਾ ਵੀ ਤੇ ਜੁਰਮ ਹੀ ਆ ਅਸੀਂ ਵਿਆਹਣਾ ਨਹੀਂ ਰੋਕਾ ਵੀ ਤੇ ਜੁਰਮ ਹੀ ਆ ਨਾ ਬਾਲਕ ਆ ਕੁੜੀ ਇਹ ਅਮਿਤ ਇਹ ਤਾਂ 20 ਸਾਲ ਤੋਂ ਬਾਅਦ ਚਾਹੀ ਵਿਆਹ ਕਰ ਸਕਦੇ ਬੱਚੇ ਦਾ ਇਹ ਚਲ ਇੱਕ ਦੂਸਰੇ ਨਾਲ ਬੰਦੇ ਦਾ ਹੋ ਜਾਂਦਾ ਵੀ ਚਲੋ ਰੋਕਾ ਕੀਤਾ ਹੋਏ ਸਾਡਾ ਬੱਚਾ ਆ ਅਸੀਂ ਉਹਨਾਂ ਦਾ ਸਾਡਾ ਬੱਚਾ ਉਹਨਾਂ ਦਾ ਉਹਨਾਂ ਦਾ ਬੱਚਾ ਬੱਚਾ ਕਿਹਦਾ ਤਾਂ ਦੱਸ ਲੈ ਕਿਹਦੀ ਬੇਟੀ ਹੈ ਹਾਂਜੀ ਕਿਹਦੀ ਬੇਟੀ ਬੜੀ ਚਾਲਦੀ 15 ਸਾਲ ਦੀ ਜੀ 15 ਸਾਲ ਦੀ 7 ਸਾਲ ਤੱਕ ਦਾ ਤੁਸੀਂ ਟਾਈਮ ਪਾਉਣਾ ਸੀ ਹਾਂਜੀ ਪਾਉਣਾ ਸੀ ਚਲੋ ਸਾਡੇ ਰਿਸ਼ਤੇਦਾਰੀ ਸੀ ਆਣਾ ਜਾਣਾ ਸੀ ਮਿਲਣਾ ਪਰ ਤਰ ਅੱਗੇ ਮਿਲਦੇ ਕਰਦੇ ਪੁਲਸ ਆਈ ਪੁਲਸ ਨੇ ਕੀ ਕਿਹਾ ਪੁਲਸ ਨੇ ਇਹੋ ਗੱਲ ਕਹੀ ਹੈ ਚਲੋ ਕੋਈ ਗੱਲ ਨਹੀਂ ਰੋਕਾ ਕੀਤਾ ਤੇ ਕੋਈ ਗੱਲ ਨਹੀਂ ਹਾਂਜੀ ਠੀਕ ਹੈ ਠੀਕ ਹੈ ਰੋਕਾ ਜਿੱਲੇ ਮਰਜ਼ੀ ਆਣ ਕੇ ਦੇਖਣ ਸਾਡੀ ਬੇਟੀ ਸਾਡੇ ਘਰ ਹੋਏਗੀ ਉਹ ਪਾਣੀ ਕੀ ਰਹੇ ਨੇ ਜੋ ਉੱਥੇ ਮੁੰਡੇ ਵਾਲੇ ਆਖੋ ਭੱਜ ਭੱਜ ਗੋੜੇ ਆਖੋ ਭੱਜੇ ਮੁੰਡੇ ਵਾਲੇ ਜਦੋਂ ਹੀ ਰੋਕਾ ਕੀਤਾ ਸੀ ਤੇ ਮੁੰਡੇ ਵਾਲੇ ਘਰ ਜਾਣਾ ਭੱਜਣਾ ਕਿਉਂ ਸੀ ਤੇ ਕੁੜੀ ਵਾਲੇ ਨੇ ਕੋਈ ਇਤਰਾਜ਼ ਨਹੀਂ ਕੀਤਾ ਕੁੜੀ ਨੇ ਕੁੜੀ ਨੇ ਕਹ ਲਿਆ ਤਰਾਇ ਕਰਨਾ ਜਦ ਜਦ ਰੋਕਾਈ ਕਰ ਲਿਆ ਤਾਂ ਅਸੀਂ ਕਿਹੜਾ ਵਿਆਹ ਕਰਕੇ ਕੁੜੀ ਤੋੜਨੀ ਨੇ ਕਿਹਾ ਬੱਚੀ ਮੈਂ ਛੋਟੀ ਉਮਰ ਦੀ ਆ ਤੁਸੀਂ ਕਰ ਦਿਓ ਕੁੜੀ ਨੇ ਕਿਹਾ ਛੋਟੀ ਉਮਰ ਦੀ 15 ਸਾਲ ਦੀ ਤੇ ਮੇਰਾ ਜਿੱਸਾ ਕਰ ਦਿਓ ਬੱਚੀ ਚਲੋ ਬੱਚੀ ਤੇ ਬੱਚੀ ਨੇ ਕੀ ਕਹਿਣਾ ਚਲੋ ਕਿੰਨੇ ਚੱਲ ਬੱਚੀ ਯਾਰ ਰਿਸ਼ਤਾ ਕਰਦੀ ਐ ਮੁੰਡਾ ਚੰਗਾ ਮਿਲ ਗਿਆ ਮੁੰਡਾ ਕਾਰੋਬਾਰ ਕਰਦਾ ਸੀ ਮੁੰਡਾ ਚੰਗਾ ਮਿਲ ਗਿਆ ਸਾਨੂੰ ਐਸੀ ਕਿਹ ਰਿਸ਼ਤਾ ਕਰਦੀ ਐ ਚਲੋ ਵਿਆਹ ਹੀ 20 ਸਾਲ ਨੂੰ ਕਰਦਾ ਠੀਕ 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 ਕੁੜੀ ਦਾ ਵਿਆਹ ਹੋ ਗਿਆ ਸੀ 16 ਸਾਲ ਦੀ ਕੁੜੀ ਦਾ ਕੀ ਮੈਟ੍ਰਿਕ ਦੇਖੋ ਜੀ ਇੰਜ ਮੌਕੇ ਤੇ ਕੁੜੀ ਨਾ ਬਲਕੇ ਅੱਲੇ ਆਪਾਂ ਨੂੰ ਥਾਣੇ ਲੈ ਕੇ ਆ ਗਏ ਨੇ ਇਹਦੀ ਦਾਦੀ ਨੂੰ ਲੈ ਕੇ ਚੱਲੇ ਆ ਨਾਲ ਠੀਕ ਐ ਬਾਕੀ ਜੋਸ਼ ਤਾਂ ਨਿਕਲੇਗਾ ਉਸ ਸਰ ਕੇ ਗੱਲ ਬਾਤ ਹੋਈ ਐ ਇਹ ਪਰਿਵਾਰ ਦੇ ਨਾਲ ਤੁਹਾਡੀ ਤੋ ਅੰਮ੍ਰੇ ਕਹਿੰਦੇ ਵੀ ਸਾਡੀ ਆਪਣੇ ਅਸੀਂ ਲੜਕੀ ਮੰਗਣੀ ਕਰਾਉ ਕਰ ਰਹੇ ਸੀ ਇਹ ਕਿਹੜੇ ਹੁਣ ਜਾ ਕੇ ਆਪਾਂ ਥਾਣੇ ਵਿੱਚ ਨਾ ਕੋ ਪੁਸ਼ਟੀ ਕਰਦੇ ਆਂ ਮੁੰਡੇ ਵਾਲੇ ਭੱਜ ਗਏ ਨੇ ਤੂੰ ਮੁੰਡੇ ਵਾਲੇ ਮੈਂ ਹੁਣ ਮੋਕਰੇ ਇੱਥੇ ਆਇਆ ਜੀ ਮੁੰਡੇ ਵਾਲੇ ਮੇਰੇ ਕੋਲ ਹੁਣ ਮਿਲੇ ਨਹੀਂ ਉਹਨਾਂ ਨੂੰ ਹੀ ਥਾਣੇ ਦੇ ਵਿੱਚ ਬੁਲਾਇਆ ਜਾਏਗਾ ਮੁੰਡੇ ਵਾਲੇ ਹਾਂ ਉਹਨਾਂ ਨੂੰ ਬੁਲਾਇਆ ਜਾਏਗਾ ਇਹ ਮੰਗਣੀ ਕਿੱਥੇ ਹੋ ਰਹੀ ਸੀ ਇਹ ਮੰਗਣੀ ਹਾਲੇ ਮੈਂ ਹੁਣ ਮੋਕਰੇ ਆਇਆ ਹਾਂ ਹਾਲੇ ਹੀ ਪੁਸ਼ਪਰਤਾ ਕਰਦੇ ਆਪਾਂ ਥਾਣੇ ਵਿੱਚ ਹੀ ਗਰਮ ਜਾ ਰਹੀ ਸੀ ਨਹੀਂ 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 ਇਹ ਕਿੰਨੇ ਕਰ ਬਾਹਰ ਚੱਲ ਰਿਹਾ ਜੀ ਕਿਤੇ ਹੁਣ ਵੇਹਣੇ ਜਾ ਕੇ ਪੁਸ਼ਪਰਤਾ ਕਰਦੇ ਜ ਨਹੀਂ ਫੋਟੋ ਨਹੀਂ ਹਾਲੇ ਮੈਨੂੰ ਕੋਈ ਵਿਖਾਈ ਇਹਨਾਂ ਨੇ ਮੈਂ ਦੇਖਦਾ ਫੋਨ ਆਪਾਂ ਲਿਆ ਨਾ ਕੋ ਜੋ ਫੋਟੋ ਜੂਨ ਕੀ ਕਹਿੰਦਾ ਜੀ ਛੋਟੀ ਉਮਰ ਦੀ ਮੰਗਣੀ ਹੋ ਸਕਦੀ ਬੱਚੀ ਦੀ ਨਹੀਂ ਨਹੀਂ ਨਾਬਾਲਕ ਹੈ ਹਾਂ ਜੀ ਨਾਵਾਲਕਾਂ ਦੀ ਨਾਰਲੀ ਕੀਤੀ ਹੈਗੀ ਦੇਖੋ ਨਾਵਾਲਕਾਂ ਹੀ ਫਿਰ ਗੈਰਕਾਨੂੰਨੀ ਆ ਠੀਕ ਆ ਕੁੜੀ ਦੇ ਕਾਗਜ਼ ਕਿਤੇ ਆ ਕਾਗਜ਼ ਚ ਕਰਾਂਗਾ ਆ ਪ੍ਰੂਫ ਲੰਮਾ ਕਰਨਾ ਉਹ ਕਰ ਲਈ ਹੈਗੀ ਜੀ ਹਾਂ ਨਹੀਂ ਕਰ ਲਈ ਕੁੜੀ ਦੇ ਨਾਲ ਖਲਬਤ ਹੋਈ ਹੈ ਤੁਹਾਡੀ ਉਹ ਕੀ ਗੰਦੀ ਕੁੜੀ ਕੁੜੀ ਹੈ ਲੋ ਕਹਿੰਦੇ ਮੈਂ ਨਾਵਾਲਕਾਂ ਕੁੜੀ ਬੱਚੀ ਸਹਿਮੀ ਹੋਈ ਆ ਠੀਕ ਆ ਉਹਨੂੰ ਆਪਾਂ ਆਖੜੀ ਭਾਵਾਂਗੇ ਫਿਰ ਭਾਗ ਨੂੰ ਪੁੱਛਾਂਗੇ ਠੀਕ ਆ ਫਿਲਹਾਲ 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 ਆਪਾਂ ਲੜਕੇ ਨੂੰ ਕੁਝ ਉਹ ਬੜੀ ਸਹੀ ਹੋਈ ਆ ਠੀਕ ਆ ਆਪਾਂ ਨੂੰ ਪੁੱਛ ਕੇ ਫੇਰ ਆਪਾਂ ਪੁੱਛਦੇ ਹਾਂ ਠੀਕ ਹੈ ਕਿ ਕੀ ਹੈ ਕਿ ਨਹੀਂ ਮੁੰਡੇ ਵਾਲਾ ਤੇ ਨਾਂ ਦੇ ਜੋ ਜੋ ਹਾਂ ਜੋ ਸਾਹਮਣੇ ਆਏਗਾ ਉਹ ਉਹ ਬਤਾਓ ਕਾਰਵਾਈ ਕੀਤੀ ਹੈ ਠੀਕ ਹੈ

ਕਿੰਨੀ ਉਮਰ ਦਾ ਏ 15 ਤੇ ਤੁਹਾਨੂੰ ਪਤਾ ਨਹੀਂ ਤੇਰੀ ਉਮਰ ਘੱਟ ਏ ਨਹੀਂ ਉਮਰ ਤਾਂ ਵਿੱਚ ਕਿ ਤੂੰ ਪੜੀ ਲਿਖੀ ਆ ਸਕੂਲ ਜਾਂਦੀ ਨਹੀਂ ਨਹੀਂ ਕੰਨ ਟਾਈਮ ਪਾਉਣਾ 20 ਸਾਲ ਹੋ ਗਏ ਫਿਰ ਯਾ ਹੋਣਾ ਸੁਣ ਪੁਲਿਸ ਆਈ ਆ ਪੁਲਿਸ ਨੇ ਕੀ ਪੁੱਛਿਆ ਸਾਡਾ ਕੀ ਆਪਣਾ ਮਨ ਸੀ ਵਿਆਹ ਕਰਾਉਣਾ ਸੀ ਜਾਂ ਪੜਨਾ ਸੀ ਅੱਗੇ ਹਾਂ ਵਿਆਹ ਕਰਾਉਣਾ ਦਾ ਮਨ ਸੀ ਪੜਨ ਦਾ ਕੋਈ ਮਨ ਨਹੀਂ ਪੜ ਲਏ ਸੀ ਕਿੰਨਾ ਕਰ ਲਏ ਅੱਛਾ ਆਹ ਕਿਤਨੀ ਹਾਂਜੀ ਜੀ ਹਾਂਜੀ ਕੁੜੀਆ ਦਾ ਰੋਕਾ ਕੀਤਾ ਹਾਂਜੀ ਹਾਂਜੀ ਵਿਆਹ 20-25 ਸਾਲ ਨੂੰ ਕਰਨਾ 20-22 ਸਾਲ ਨੂੰ ਨਹੀਂ ਕੀ ਕਰਨਿਆ ਪੁਲਿਸ ਕਿਉਂ ਆ ਗਈ ਜੇ ਤੁਸੀਂ ਰੋਕਾ ਹੀ ਕਰਦੇ ਤੇ ਪੁਲਿਸ ਕਿਉਂ ਆਈ ਤੁਹਾਡੇ ਘਰ ਤੇ ਮੁੰਡੇ ਵਾਲੇ ਕਿੰਨਾ ਪਤਾ ਹੈਗਾ ਅਸੀਂ ਰੋਕਾ ਹੀ ਕੀਤਾ ਹੈ ਤੇ ਮੁੰਡੇ ਵਾਲੇ ਕਿਉਂ ਭੱਜ ਗਏ ਜਿੱਥੋਂ ਜੇ ਰੋਕਾ ਕਰਦੇ ਮੁੰਡੇ ਵਾਲਾ ਮੇਰੀ ਗੱਲ ਸੁਣੋ ਅਸੀਂ ਰੋਕਾ ਇੱਥੇ ਕੀਤਾ ਸੀ ਤੇ ਉੱਥੇ ਚਲੋ ਪ੍ਰੋਗਰਾਮ ਕਰਨਾ ਹੀ ਥੋੜਾ ਪਤਾ ਅਸੀਂ ਰੋਟੀ ਪਾਣੀ ਦਾ ਬਾਕੀ ਅਸੀਂ ਕੋਈ ਇਹੋ ਜਿਹਾ ਸਟਾਪ ਨਹੀਂ ਚੁੱਕਿਆ ਅਸੀਂ ਕੁੜੀ 22 ਸਾਲ ਦੀ ਹੋਇਆ ਕਿ ਤਹੇਰ ਵਿਆਹ ਕਰਨਾ ਅਸੀਂ ਰੋਕਾ ਕੀਤਾ ਇੰਨੀ ਇੰਨੀ ਜਲਦੀ ਕਿਉਂ ਹੀ ਤੁਹਾਨੂੰ ਕੋਈ ਰੋਕਾ ਕਰਨਾ ਹੈ ਕੁੜੀ ਮੁੰਡੇ ਦੀ ਚਲੋ ਗੱਲ ਬਾਤ ਮੜਮੜਾ ਜਾਣ ਤੇ ਪਛਾਨਦੇ ਸੀ ਅਸੀਂ ਕਿਹਾ ਰੋਕਾ ਤੇ ਇਹਦੀ ਮੰਮੀ ਹੈ ਨਹੀਂ ਸੀ ਤੇ ਮੈਂ ਕਿਹਾ ਚਲ ਮੈਂ ਰੋਕਾ ਕਰਦਾ ਮੈਂ ਦਿਹਾੜੀ ਧੱppa ਕਰਤੀ ਤੋੜੀ ਕਿ ਲੱਗਦੀ ਬੇਟੀ ਮੇਰੀ ਪੋਤਰੀ ਫੱਟੇ ਤਾਂ ਬਗਲੇ ਵੀ ਛੋਟੀ ਉਮਰ ਵਿੱਚ ਵਿਆਹਣਾ ਜਿਹੜਾ ਨਹੀਂ ਵਿਆਹਿਆ ਨਹੀਂ ਅਸੀਂ ਰੋਕਾ ਕੀਤਾ ਰੋਕਾ ਵੀ ਤਾਂ ਜੁਰਮ ਹੀ ਆ ਅਸੀਂ ਵਿਆਹਣਾ ਨਹੀਂ ਰੋਕਾ ਵੀ ਤਾਂ ਜੁਰਮ ਹੀ ਆ ਨਾ ਬਾਲਕਿਆ ਕੁੜੀ ਇਹ ਐਮਿਤ ਇਹ ਆ ਤਾਂ 20 ਸਾਲ ਤੋਂ ਬਾਅਦ ਚ ਅਸੀਂ ਵਿਆਹ ਕਰ ਸਕਦੇ ਹਾਂ ਬੱਚੇ ਦਾ ਇਹ ਚੱਲ ਇੱਕ ਦੂਸਰੇ ਨਾਲ ਬੰਦੇ ਦਾ ਹੋ ਜਾਂਦਾ ਵੀ ਚਲੋ ਰੋਕਾ ਕੀਤਾ ਗਏ ਸਾਡਾ ਬੱਚਾ ਜਾਂ ਅਸੀਂ ਉਹਨਾਂ ਦਾ ਸਾਡਾ ਬੱਚਾ ਉਹਨਾਂ ਦਾ ਉਹਨਾਂ ਦਾ ਬੱਚਾ ਬੱਚਾ ਕਿਹਦਾ ਤਾਂ ਦੱਸ ਨਹੀਂ ਕੀਹਦੀ ਬੇਟੀ ਹੈ ਹਾਂਜੀ ਇੱਥਾਂ ਦੀ ਬੇਟੀ ਬੜੀ ਚਾਲਦੀ 15 ਸਾਲ ਦੀ ਜੀ 15 ਸਾਲ ਦੀ 7 ਸਾਲ ਤੱਕ ਦਾ ਤੁਸੀਂ ਟਾਈਮ ਪਾਉਣਾ ਸੀ ਹਾਂਜੀ ਪਾਉਣਾ ਸੀ ਚਲੋ ਸਾਡੇ ਰਿਸ਼ਤੇਦਾਰੀ ਸੀ ਆਣਾ ਜਾਣਾ ਸੀ ਮਿਲਣਾ ਪਰ ਤੱਕ ਅੱਗੇ ਮਿਲਦੇ ਕਰਦੇ ਪੁਲਸ ਆਈ ਪੁਲਸ ਨੇ ਕੀ ਕਿਹਾ ਪੁਲਸ ਨੇ ਇਹੋ ਗੱਲ ਕਹੀ ਹੈ ਚਲੋ ਕੋਈ ਗੱਲ ਨਹੀਂ ਰੋਕਾ ਕੀਤਾ ਤੇ ਕੋਈ ਗੱਲ ਨਹੀਂ ਹਾਂਜੀ ਠੀਕ ਹੈ ਠੀਕ ਹੈ ਰੋਕਾ ਜਿੱਲੇ ਮਰਜ਼ੀ ਆਣ ਕੇ ਦੇਖਣ ਸਾਡੀ ਬੇਟੀ ਸਾਡੇ ਘਰ ਹੋਏਗੀ ਉਹ ਪਾਣੀ ਕੀ ਰਹੇ ਨੇ ਜੋ ਉੱਥੇ ਮੁੰਡੇ ਵਾਲੇ ਆਖੋ ਭੱਜ ਭੱਜ ਗੋੜੇ ਆਖੋ ਭੱਜੇ ਮੁੰਡੇ ਵਾਲੇ ਮੇਰੇ ਜਦੋਂ ਹੀ ਰੋਕਾ ਕੀਤਾ ਸੀ ਤੇ ਮੁੰਡੇ ਵਾਲੇ ਘਰ ਜਾਣਾ ਭੱਜਣਾ ਕਿਉਂ ਸੀ ਤੇ ਕੁੜੀ ਵਾਲੇ ਨੇ ਕੋਈ ਇਤਰਾਜ਼ ਨਹੀਂ ਕੀਤਾ ਕੁੜੀ ਨੇ ਕੁੜੀ ਨੇ ਕਲਾਤਰਾਇ ਕਰਨਾ ਜਦੋਂ ਉਹ ਕਾਈ ਕਰ ਲਿਆ ਤਾਂ ਅਸੀਂ ਕਿਹੜਾ ਵਿਆਹ ਕਰਕੇ ਕੁੜੀ ਤੋੜਨੀ ਮੈਂ ਕਿਹਾ ਬੱਚੀ ਮੈਂ ਛੋਟੀ ਉਮਰ ਦੀ ਆ ਤੂੰ ਹੀ ਕਰ ਦੋ ਕੁੜੀ ਨੇ ਕਿਹਾ ਛੋਟੀ ਉਮਰ ਦੀ 15 ਸਾਲ ਦੀ ਤੇ ਮੇਰਾ ਜਿੱਸਾ ਕਰ ਦੋ ਬੱਚੀ ਚਲੋ ਬੱਚੀ ਤੇ ਬੱਚੀ ਨੇ ਕੀ ਕਹਿਣਾ ਚਲੋ ਕਿੰਨੇ ਚੱਲ ਬੱਚੀ ਯਾਰ ਰਿਸ਼ਤਾ ਕਰਦੀ ਐ ਮੁੰਡਾ ਚੰਗਾ ਮਿਲ ਗਿਆ ਮੁੰਡਾ ਕਾਰੋਬਾਰ ਕਰਦਾ ਸੀ ਮੁੰਡਾ ਚੰਗਾ ਮਿਲ ਗਿਆ ਸਾਨੂੰ ਐਸੀ ਕਿਹ ਰਿਸ਼ਤਾ ਕਰਦੀ ਐ ਚਲੋ ਵਿਆਹ ਹੀ 20 ਸਾਲ ਨੂੰ ਕਰਦਾ ਠੀਕ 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 ਕੁੜੀ ਦਾ ਵਿਆਹ ਹੋ ਗਿਆ ਸੀ 16 ਸਾਲ ਦੀ ਕੁੜੀ ਦਾ ਕੀ ਮੈਟ੍ਰਿਕ ਦੇਖੋ ਜੀ ਇੰਜ ਮੌਕੇ ਲੈ ਕੇ ਕੁੜੀ ਨੂੰ ਬਲਕੇ ਮਲੇ ਆਪਾਂ ਨੂੰ ਥਾਣੇ ਲੈ ਜਾਏ ਜਾਨੇ ਇਹਦੀ ਦਾਦੀ ਨੂੰ ਲੈ ਕੇ ਚੱਲੇ ਨਾਲ ਠੀਕ ਐ ਬਾਕੀ ਜੋਸ਼ ਤਾਂ ਨਿਕਲੇਗਾ ਉਸ ਸਰ ਕੇ ਗੱਲ ਬਾਤ ਹੋਈ ਐ ਇਹ ਪਰਿਵਾਰ ਦੇ ਨਾਲ ਤੁਹਾਡੀ ਤੋ ਅੰਮ੍ਰੇ ਕਹਿੰਦੇ ਵੀ ਸਾਡੀ ਆਪਣੇ ਐਸੀ ਮਲਕੀ ਮੰਗਣੀ ਕਰਾਉ ਕਰ ਰਹੇ ਸੀ ਇਹ ਕਿਹੜੇ ਹੁਣ ਜਾ ਕੇ ਆਪਾਂ ਥਾਣੇ ਵਿੱਚ ਨਾ ਕੋ ਪੁਸ਼ਟੀ ਕਰਦੇ ਆਂ ਮੁੰਡੇ ਵਾਲੇ ਭੱਜ ਗਏ ਨੇ ਤੂੰ ਮੁੰਡੇ ਵਾਲੇ ਮੈਂ ਹੁਣ ਮੋਕਰੇ ਇੱਥੇ ਆਇਆ ਜੀ ਮੁੰਡੇ ਵਾਲੇ ਮੇਰੇ ਕੋਲ ਹੁਣ ਮਿਲੇ ਨਹੀਂ ਉਹਨਾਂ ਨੂੰ ਵੀ ਥਾਣੇ ਦੇ ਵਿੱਚ ਬੁਲਾਇਆ ਜਾਏਗਾ ਮੁੰਡੇ ਵਾਲੇ ਹਾਂ ਉਹਨਾਂ ਨੂੰ ਬੁਲਾਇਆ ਜਾਏਗਾ ਇਹ ਮੰਗਣੀ ਕਿੱਥੇ ਹੋ ਰਹੀ ਸੀ ਇਹ ਮੰਗਣੀ ਹਾਲੇ ਮੈਂ ਹੁਣ ਮੋਕਰੇ ਆਇਆ ਹਾਲੇ ਵੀ ਪੁਸ਼ਪਰਦਾ ਕਰਦੇ ਆਪਾਂ ਥਾਣੇ ਵਿੱਚ ਹੀ ਗਮ ਜਾ ਰਹੀ ਸੀ ਨਹੀਂ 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 ਇਹ ਕਿੰਨਾ ਕਰ ਬਾਹਰ ਚੱਲ ਰਿਹਾ ਜੀ ਕਿਤੇ ਹੁਣ ਵੇਹਣੇ ਜਾ ਕੇ ਪੁਸ਼ਪਰਦਾ ਕਰਦੇ ਜੀ ਆਹ ਨਹੀਂ ਫੋਨ ਨਹੀਂ ਆਲੇ ਮੈਨੂੰ ਕੋਈ ਵਿਖਾਈ ਇਹਨਾਂ ਨੇ ਮੈਂ ਦੇਖਦਾ ਫੋਨ ਆਪਾਂ ਲਿਆ ਨਾ ਕੋ ਜੋ ਫੋਟੋ ਜੂਨ ਕੀ ਕਹਿੰਦਾ ਜੀ ਛੋਟੀ ਉਮਰ ਦੀ ਮੰਗਣੀ ਹੋ ਸਕਦੀ ਬੱਚੀ ਦੀ ਨਹੀਂ ਨਹੀਂ ਨਾਬਾਲਕ ਹੈ ਹਾਂ ਜੀ ਨਾਵਾਲਕਾਂ ਲਈ ਨਾਰਲੀ ਕੀਤੀ ਹੈਗੀ ਦੇਖੋ ਨਾਵਾਲਕਾਂ ਹੀ ਫਿਰ ਗੈਰਕਾਨੂੰਨੀ ਆ ਠੀਕ ਆ ਕੁੜੀ ਦੇ ਕਾਗਜ਼ ਚੱਕੀ ਤੇ ਆ ਕਾਗਜ਼ ਚੱਕਾਂਗਾ ਆ ਪ੍ਰੂਫ ਲੰਮਾ ਕਰਨਾ ਉਹ ਉੱਪਰੋਂ ਆਪਾਂ ਕਾਰਵਾਈ ਕਰਾਂਗੇ ਕਰ ਲਈ ਹੈਗੀ ਜੀ ਹਾਂ ਨੀ ਕਰ ਲਈ ਕੁੜੀ ਦੇ ਨਾਲ ਖਲਬਤ ਹੋਈ ਹੈ ਤੁਹਾਡੀ ਉਹ ਕੀ ਕੰਦੀ ਕੁੜੀ ਕੁੜੀ ਹੈ ਲੋ ਕਹਿੰਦੇ ਮੈਂ ਨਾਵਾਲਕਾਂ ਕੁੜੀ ਬੱਚੀ ਸਹਿਮੀ ਹੋਈ ਆ ਠੀਕ ਆ ਉਹਨੂੰ ਆਪਾਂ ਆਪਰੇ ਭਾਵਾਂਗੇ ਫਿਰ ਭਾਗ ਨੂੰ ਪੁੱਛਾਂਗੇ ਠੀਕ ਆ ਫਿਲਹਾਲ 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 ਆਪਾਂ ਲੜਕੇ ਨੂੰ ਕੁਝ ਉਹ ਬੜੀ ਸਹੀ ਹੋਈ ਆ ਠੀਕ ਆ ਆਪਾਂ ਨੂੰ ਪੁੱਛ ਕੇ ਫੇਰ ਆਪਾਂ ਪੁੱਛਾਂਗੇ ਠੀਕ ਹੈ ਕਿ ਕੀ ਹੈ ਕਿ ਨਹੀਂ ਮੁੰਡੇ ਵਾਲਾ ਤੇ ਨਾਂ ਦੇ ਜੋ ਜੋ ਸਾਹਮਣੇ ਆਏਗਾ ਉਹ ਉਹ ਬਤਾਓ ਕਾਰਵਾਈ ਕੀਤੀ ਹੈ ਠੀਕ ਹੈ

ਕਿੰਨੀ ਉਮਰ ਦਾ ਏ 15 ਤੇ ਤੁਹਾਨੂੰ ਪਤਾ ਨਹੀਂ ਤੇਰੀ ਉਮਰ ਘੱਟ ਏ ਨਹੀਂ ਮਰਦ ਵਿੱਚ ਕਿ ਤੂੰ ਪੜੀ ਲਿਖੀ ਆ ਸਕੂਲ ਜਾਂਦੀ ਨਹੀਂ ਨਹੀਂ ਕੰਨ ਟਾਈਮ ਪਾਵਾ 20 ਸਾਲ ਸੀ ਹੋ ਗਏ ਫਿਰ ਜਾ ਹੁੰਦਾ ਸੁਣ ਪੁਲਿਸ ਆਈ ਆ ਪੁਲਿਸ ਨੇ ਕੀ ਪੁੱਛਿਆ ਪੁਲਿਸ ਆਇਆ ਪੁਲਿਸ ਨੇ ਕੀ ਪੁੱਛਿਆ ਸਾਡਾ ਕੀ ਆਪਣਾ ਮਨ ਸੀ ਵਿਆਹ ਕਰਾਉਣਾ ਸੀ ਜਾਂ ਪੜਨਾ ਸੀ ਅੱਗੇ ਹਾਂ ਵਿਆਹ ਕਰਾਉਣਾ ਦਾ ਮਨ ਸੀ ਪੜਨ ਦਾ ਕੋਈ ਮਨ ਨਹੀਂ ਪੜ ਲਏ ਸੀ ਕਿੰਨਾ ਕਰ ਲਏ ਅੱਠ ਕਿਤਨੀ ਹਾਂਜੀ ਜੀ ਹਾਂਜੀ ਕੁੜੀਆਂ ਦਾ ਰੋਕਾ ਕੀਤਾ ਹਾਂਜੀ ਹਾਂਜੀ ਵਿਆਹ 2025 ਸਾਲ ਨੂੰ ਕਰਨਾ 2022 ਸਾਲ ਨੂੰ ਨਹੀਂ ਕੀ ਕਰਨਿਆ ਪੁਲਸ ਕਿਉਂ ਆ ਗਈ ਜੇ ਤੁਸੀਂ ਰੋਕਾ ਹੀ ਕਰਦੇ ਤੇ ਪੁਲਸ ਕਿਉਂ ਆਈ ਆ ਤੁਹਾਡੇ ਘਰ ਤੇ ਮੁੰਡੇ ਵਾਲੇ ਕਿੰਨਾ ਪਤਾ ਹੈਗਾ ਅਸੀਂ ਰੋਕਾ ਹੀ ਕੀਤਾ ਹੈ ਤੇ ਮੁੰਡੇ ਵਾਲੇ ਕਿਉਂ ਪੱਜ ਗਏ ਉੱਥੋਂ ਜੇ ਰੋਕਾ ਹੀ ਕਰਦੇ ਮੁੰਡੇ ਵਾਲਾ ਮੇਰੀ ਗੱਲ ਸੁਣੋ ਅਸੀਂ ਰੋਕਾ ਇੱਥੇ ਕੀਤਾ ਸੀ ਤੇ ਉੱਥੇ ਚਲੋ ਪ੍ਰੋਗਰਾਮ ਕਰਨਾ ਹੀ ਥੋੜਾ ਪਤਾ ਅਹੀਂ ਰੋਟੀ ਪਾਣੀ ਦਾ ਬਾਕੀ ਅਸੀਂ ਕੋਈ ਇਹੋ ਜਿਹਾ ਸਟਾਪ ਨਹੀਂ ਚੁੱਕਿਆ ਅਸੀਂ ਕੁੜੀ 20 22 ਸਾਲ ਦੀ ਹੋਇਆ ਕਿ ਤਹੇਰ ਵਿਆਹ ਕਰਨਾ ਅਸੀਂ ਰੋਕਾ ਕੀਤਾ ਇੰਨੀ ਇੰਨੀ ਜਲਦੀ ਕਿਉਂ ਹੀ ਤੁਹਾਨੂੰ ਕੋਈ ਰੋਕਾ ਕਰਨਾ ਹੈ ਕੁੜੀ ਮੁੰਡੇ ਦੀ ਚਲੋ ਗੱਲ ਬਾਤ ਮੜਮੜਾ ਜਾਣ ਤੇ ਪਛਾਨਦੇ ਸੀ ਅਸੀਂ ਕਿਹੜਾ ਰੋਕਾ ਤੇ ਇਹਦੀ ਮੰਮੀ ਹੈ ਨਹੀਂ ਸੀ ਤੇ ਮੈਂ ਕਿਹਾ ਚਲ ਮੈਂ ਰੋਕਾ ਕਰਦਾ ਮੈਂ ਦਿਹਾੜੀ ਧੱppa ਕਰਤੀ ਤੋੜੀ ਕਿ ਲੱਗਦੀ ਬੇਟੀ ਮੇਰੀ ਪੋਤਰੀ ਤੁਹਾਨੂੰ ਪਤਾ ਨਹੀਂ ਬੱਚੀ ਉਮਰ ਵਿੱਚ ਵਿਆਹਣਾ ਜਿਹੜਾ ਨਹੀਂ ਵਿਆਹਿਆ ਨਹੀਂ ਅਸੀਂ ਰੋਕਾ ਕੀਤਾ ਹੈ ਰੋਕਾ ਵੀ ਤੇ ਜੁਰਮ ਹੀ ਆ ਨਾਬਾਲਕ ਆ ਕੁੜੀ ਇਹ ਅਮਿਤ ਇਹ ਤਾਂ 20 ਸਾਲ ਤੋਂ ਬਾਅਦ ਅਸੀਂ ਵਿਆਹ ਕਰ ਸਕਦੇ ਹਾਂ ਬੱਚੇ ਦਾ ਇਹ ਚਲ ਇੱਕ ਦੂਸਰੇ ਨਾਲ ਬੰਦੇ ਦਾ ਹੋ ਜਾਂਦਾ ਵੀ ਤੁਹਾਨੂੰ ਰੋਕਾ ਕੀਤਾ ਹੋਏ ਸਾਡਾ ਬੱਚਾ ਆ ਅਸੀਂ ਉਹਨਾਂ ਦਾ ਸਾਡਾ ਬੱਚਾ ਉਹਨਾਂ ਦਾ ਉਹਨਾਂ ਦਾ ਬੱਚਾ ਬੱਚਾ ਕਿਹਦਾ ਤੁਹਾਡਾ ਨਹੀਂ ਕਿਹੜੀ ਦੀ ਬੇਟੀ ਹੈ ਹਾਂਜੀ ਕਿਹੜਾ ਦੀ ਬੇਟੀ ਬੜੀ ਚਾਲਦੀ 15 ਸਾਲ ਦੀ ਜੀ 15 ਸਾਲ ਦੀ 7 ਸਾਲ ਤੱਕ ਦਾ ਤੁਸੀਂ ਟਾਈਮ ਪਾਉਣਾ ਸੀ ਹਾਂਜੀ ਪਾਉਣਾ ਸੀ ਚਲੋ ਸਾਡੇ ਰਿਸ਼ਤੇਦਾਰੀ ਸੀ ਆਣਾ ਜਾਣਾ ਸੀ ਮਿਲਣਾ ਪਰ ਤਰ ਅੱਗੇ ਮਿਲਦੇ ਕਰਦੇ ਪੁਲਿਸ ਆਈ ਪੁਲਿਸ ਨੇ ਕੀ ਕਿਹਾ ਪੁਲਿਸ ਨੇ ਇਹੋ ਗੱਲ ਕਹੀ ਹੈ ਚਲੋ ਕੋਈ ਗੱਲ ਨਹੀਂ ਰੋਕਾ ਕੀਤਾ ਤੇ ਕੋਈ ਗੱਲ ਨਹੀਂ ਹਾਂਜੀ ਠੀਕ ਹੈ ਠੀਕ ਹੈ ਜੀ ਰੋਕਾ ਜਿੱਲੇ ਮਰਜ਼ੀ ਆਣ ਕੇ ਦੇਖਣ ਸਾਡੀ ਬੇਟੀ ਸਾਡੇ ਘਰ ਹੋਏਗੀ ਉਹ ਪਾਣੀ ਕੀ ਰਹੇ ਨੇ ਜੋ ਉੱਥੇ ਮੁੰਡੇ ਵਾਲੇ ਆਖੋ ਭੱਜ ਭੱਜ ਗੋੜੇ ਆ ਕੋਈ ਭੱਜੇ ਮੁੰਡੇ ਵਾਲੇ ਮੇਰੇ ਜਦੋਂ ਹੀ ਰੋਕਾ ਕੀਤਾ ਸੀ ਤੇ ਮੁੰਡੇ ਨੇ ਘਰ ਜਾਣਾ ਹੀ ਭੱਜਣਾ ਕਿਉਂ ਸੀ ਤੇ ਕੁੜੀ ਵਾਲੇ ਨੇ ਕੋਈ ਇਤਰਾਜ਼ ਨਹੀਂ ਕੀਤਾ ਕੁੜੀ ਨੇ ਕੁੜੀ ਨੇ ਕਹਲਾ ਤਰਾਇ ਕਰਨਾ ਜਦ ਅਜੇ ਉਹ ਕਾਈ ਕਰ ਲਿਆ ਤਾਂ ਅਸੀਂ ਕਿਹੜਾ ਵਿਆਹ ਕਰਕੇ ਕੁੜੀ ਤੋੜਨੀ ਮੈਂ ਕਿਹਾ ਬੱਚੀ ਮੈਂ ਛੋਟੀ ਉਮਰ ਦੀ ਆ ਤੁਸੀਂ ਕਰ ਦਿਓ ਹਾਂ ਕੁੜੀ ਨੇ ਕਿਹਾ ਛੋਟੀ ਉਮਰ ਦੀ 15 ਸਾਲ ਦੀ ਤੇ ਮੇਰਾ ਜਿੱਸਾ ਕਰ ਦਿਓ ਬੱਚੀ ਚਲੋ ਬੱਚੀ ਤੇ ਬੱਚੀ ਨੇ ਕੀ ਕਹਿਣਾ ਚਲੋ ਕਿੰਨੇ ਚੱਲ ਬੱਚੀ ਯਾਰ ਰਿਸ਼ਤਾ ਕਰਦੀ ਐ ਮੁੰਡਾ ਚੰਗਾ ਮਿਲ ਗਿਆ ਮੁੰਡਾ ਕਾਰੋਬਾਰ ਕਰਦਾ ਸੀ ਮੁੰਡਾ ਚੰਗਾ ਮਿਲ ਗਿਆ ਸਾਨੂੰ ਐਸੀ ਕਿਹ ਰਿਸ਼ਤਾ ਕਰਦੀ ਐ ਚਲੋ ਵਿਆਹ ਹੀ 20 ਸਾਲ ਨੂੰ ਕਰਦਾ ਠੀਕ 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 ਕੁੜੀ ਦਾ ਵਿਆਹ ਹੋ ਗਿਆ ਸੀ 16 ਸਾਲ ਦੀ ਕੁੜੀ ਦਾ ਕੀ ਮੈਟਰ ਕੀ ਦੇਖੋ ਜੀ ਇੰਜ ਮੌਕੇ ਤੇ ਲੈ ਕੇ ਕੁੜੀ ਨੂੰ ਬਲਕੇ ਮਲੇ ਆਪਾਂ ਨੂੰ ਥਾਣੇ ਲੈ ਜਾਏ ਜਾਨੇ ਇਹਦੀ ਦਾਦੀ ਨੂੰ ਲੈ ਕੇ ਚੱਲੇ ਨਾਲ ਠੀਕ ਐ ਬਾਕੀ ਜੋਸ਼ ਤਾਂ ਨਿਕਲੇਗਾ ਉਸ ਸਰ ਕੇ ਗੱਲ ਬਾਤ ਹੋਈ ਐ ਇਹ ਪਰਿਵਾਰ ਦੇ ਨਾਲ ਤੁਹਾਡੀ ਤੁਹਾਡੇ ਨੇ ਕਹਿੰਦੇ ਵੀ ਸਾਡੀ ਆਪਣੇ ਅਸੀਂ ਲੜਕੀ ਮੰਗਣੀ ਕਰਾਉ ਕਰ ਰਹੇ ਸੀ ਇਹ ਕਿਹੜੇ ਹੁਣ ਜਾ ਕੇ ਆਪਾਂ ਥਾਣੇ ਵਿੱਚ ਨਾ ਕੋ ਪੁਸ਼ਟੀ ਕਰਦੇ ਆਂ ਮੁੰਡੇ ਵਾਲੇ ਭੱਜ ਗਏ ਨੇ ਤੂੰ ਮੁੰਡੇ ਵਾਲੇ ਮੈਂ ਹੁਣ ਮੋਕਰੇ ਇੱਥੇ ਆਇਆ ਜੀ ਮੁੰਡੇ ਵਾਲੇ ਮੇਰੇ ਕੋਲ ਹੁਣ ਮਿਲੇ ਨਹੀਂ ਉਹਨਾਂ ਨੂੰ ਵੀ ਥਾਣੇ ਦੇ ਵਿੱਚ ਬੁਲਾਇਆ ਜਾਏਗਾ ਮੁੰਡੇ ਵਾਲੇ ਹਾਂ ਉਹਨਾਂ ਨੂੰ ਬੁਲਾਇਆ ਜਾਏਗਾ ਇਹ ਮੰਗਣੀ ਕਿੱਥੇ ਹੋ ਰਹੀ ਸੀ ਇਹ ਮੰਗਣੀ ਹਾਲੇ ਮੈਂ ਹੁਣ ਮੋਕਰੇ ਆਇਆ ਹਾਲੇ ਵੀ ਪੁਸ਼ਪਰਦਾ ਕਰਦੇ ਆਪਾਂ ਥਾਣੇ ਵਿੱਚ ਹੀ ਗਰਮ ਜਾ ਰਹੀ ਸੀ ਨਹੀਂ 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 ਇਹ ਕਿੰਨਾ ਕਰ ਬਾਹਰ ਚੱਲ ਰਿਹਾ ਜੀ ਕਿਤੇ ਹੁਣ ਵੇਹਣੇ ਜਾ ਕੇ ਪੁਸ਼ਪਰਦਾ ਕਰਦੇ ਜੀ ਆਹ ਦਿ ਨਹੀਂ ਫੋਨ ਨਹੀਂ ਆਲੇ ਮੈਨੂੰ ਕੋਈ ਵਿਖਾਈ ਇਹਨਾਂ ਨੇ ਮੈਂ ਦੇਖਦਾ ਫੋਨ ਆਪਾਂ ਲਿਆ ਨਾ ਕੋ ਜੋ ਫੋਨ ਤੇ ਜੂਨ ਕੀ ਕਹਿੰਦਾ ਜੀ ਛੋਟੀ ਉਮਰ ਦੀ ਮੰਗਣੀ ਹੋ ਸਕਦੀ ਬੱਚੀ ਦੀ ਨਹੀਂ ਨਹੀਂ ਨਾਬਾਲਕ ਹੈ ਹਾਂ ਜੀ ਨਾਵਾਲ ਕਾਰ ਨਹੀਂ ਕੀਤੀ ਹੈਗੀ ਦੇਖੋ ਨਾਵਾਲ ਕਈ ਫਿਰ ਗੈਰ ਕਾਨੂੰਨੀ ਆ ਠੀਕ ਆ ਕੁੜੀ ਦੇ ਕਾਗਜ਼ ਕਿਤੇ ਆ ਕਾਗਜ਼ ਕਰਾਂਗਾ ਆ ਪ੍ਰੂਫ ਲਮਾ ਕੇ ਨਾ ਉਹ ਉੱਪਰੋਂ ਆਪਾਂ ਕਾਰਵਾਈ ਕਰਾਂਗੇ ਕਾਰ ਲਈ ਹੈਗੀ ਜੀ ਹਾਂ ਕਾਰ ਲਈ ਹੋਈ ਕੁੜੀ ਦੇ ਨਾਲ ਖਲਬਤ ਹੋਈ ਹੈ ਤੁਹਾਡੀ ਉਹ ਕੀ ਕੰਦੀ ਕੁੜੀ ਕੁੜੀ ਹੈ ਲੋ ਕਹਿੰਦੇ ਮਾ ਨਾਵਾਲ ਕੁੜੀ ਬੱਚੀ ਸਹਿਮੀ ਹੋਈ ਆ ਠੀਕ ਆ ਉਹਨੂੰ ਆਪਾਂ ਆਖੜੀ ਭਾਵਾਂਗੇ ਫਿਰ ਭਾਗ ਨੂੰ ਪੁੱਛਾਂਗੇ ਠੀਕ ਆ ਫਿਲਹਾਲ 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 ਆਪਾਂ ਲੜਕੇ ਨੂੰ ਕੁਝ ਉਹ ਬੜੀ ਸਹੀ ਹੋਈ ਆ ਠੀਕ ਆ ਆਪਾਂ ਨੂੰ ਪੁੱਛ ਕੇ ਫੇਰ ਆਪਾਂ ਪੁੱਛਦੇ ਹਾਂ ਠੀਕ ਹੈ ਕਿ ਕੀ ਹੈ ਕਿ ਨਹੀਂ ਮੁੰਡੇ ਵਾਲਾ ਤੇ ਨਾਂ ਦੇ ਜੋ ਜੋ ਸਾਹਮਣੇ ਆਏਗਾ ਉਹ ਬਤਾਓ ਕਾਰਵਾਈ ਕੀ ਕੀਤੀ ਹੈ ਠੀਕ ਹੈ

ਕਿੰਨੀ ਉਮਰ ਦਾ ਟੀ 15 ਤੇ ਤੈਨੂੰ ਪਤਾ ਨਹੀਂ ਤੇਰੀ ਉਮਰ ਘੱਟ ਹੀ ਨਹੀਂ ਮਰਦਾ ਵਿੱਚ ਕਿ ਤੂੰ ਪੜੀ ਲਿਖੀ ਆ ਸਕੂਲ ਜਾਂਦੀ ਨਹੀਂ ਨਹੀਂ ਕੰਨ ਟਾਈਮ ਪਾਵਾ 20 ਸਾਲ ਸੀ ਹੋ ਗਏ ਫਿਰ ਜਾ ਹੁੰਦਾ ਸੁਣ ਪੁਲਿਸ ਆਈ ਆ ਪੁਲਿਸ ਨੇ ਕੀ ਪੁੱਛਿਆ ਪੁਲਿਸ ਆਇਆ ਆਪਣਾ ਮਨ ਸੀ ਵਿਆਹ ਕਰਾਣਾ ਸੀ ਜਾਂ ਪੜਨਾ ਸੀ ਅੱਗੇ ਹਾਂ ਵਿਆਹ ਕਰਾਉਂਦਾ ਮਨ ਸੀ ਪੜਨ ਦਾ ਕੋਈ ਮਨ ਨਹੀਂ ਪੜ ਲਿਆ ਸੀ ਕਿੰਨਾ ਕਰ ਲੈ ਅੱਛਾ ਹੋਰ ਘੱਟ ਕਿੰਨਾ ਹਾਂਜੀ ਜੀ ਹਾਂਜੀ ਕੁੜੀਆਂ ਦਾ ਰੋਕਾ ਕੀਤਾ ਹਾਂਜੀ ਹਾਂਜੀ ਵਿਆਹ 2025 ਸਾਲ ਨੂੰ ਕਰਨਾ 2022 ਸਾਲ ਨੂੰ ਨਹੀਂ ਕੀ ਕਰਨਿਆ ਪੁਲਿਸ ਕਿਉਂ ਆ ਗਈ ਜੇ ਤੁਸੀਂ ਰੋਕਾ ਹੀ ਕਰਦੇ ਤੇ ਪੁਲਿਸ ਕਿਉਂ ਆਈ ਤੁਹਾਡੇ ਘਰ ਤੇ ਮੁੰਡੇ ਵਾਲੇ ਕੀ ਪਤਾ ਹੈਗਾ ਅਸੀਂ ਰੋਕਾ ਹੀ ਕੀਤਾ ਹੈ ਤੇ ਮੁੰਡੇ ਵਾਲੇ ਕਿਉਂ ਪੱਜ ਗਏ ਉੱਥੋਂ ਜੇ ਰੋਕਾ ਹੀ ਕਰਦੇ ਮੁੰਡੇ ਵਾਲਾ ਮੇਰੀ ਗੱਲ ਸੁਣੋ ਅਸੀਂ ਰੋਕਾ ਇੱਥੇ ਕੀਤਾ ਸੀ ਤੇ ਉੱਥੇ ਚਲੋ ਪ੍ਰੋਗਰਾਮ ਕਰਨਾ ਹੀ ਥੋੜਾ ਪਤਾ ਅਹੀਂ ਰੋਟੀ ਪਾਣੀ ਦਾ ਬਾਕੀ ਅਸੀਂ ਕੋਈ ਇਹੋ ਜਿਹਾ ਸਟਾਪ ਨਹੀਂ ਚੁੱਕਿਆ ਅਸੀਂ ਕੁੜੀ 22 ਸਾਲ ਦੀ ਹੋਇਆ ਇੱਕ ਤਹੇਰ ਵਿਆਹ ਕਰਨਾ ਅਸੀਂ ਰੋਕਾ ਕੀਤਾ ਇੰਨੀ ਇੰਨੀ ਜਲਦੀ ਕਿਉਂ ਹੈ ਤੁਹਾਨੂੰ ਕੋਈ ਰੋਕਾ ਕਰਨਾ ਹੈ ਕੁੜੀ ਮੁੰਡੇ ਦੀ ਚਲੋ ਗੱਲ ਬਾਤ ਮੜਮੜਾ ਜਾਣ ਤੇ ਪਛਾਨਦੇ ਸੀ ਅਸੀਂ ਕਿਹੜਾ ਰੋਕਾ ਤੇ ਇਹਦੀ ਮੰਮੀ ਹੈ ਨਹੀਂ ਸੀ ਤੇ ਮੈਂ ਕਿਹਾ ਚਲ ਮੈਂ ਰੋਕਾ ਕਰਦਾ ਮੈਂ ਦਿਹਾੜੀ ਧੱppa ਕਰਤੀ ਤੀ ਤੁਹਾਡੀ ਕਿ ਲੱਗਦੀ ਬੇਟੀ ਮੇਰੀ ਪੋਤਰੀ ਤੁਹਾਨੂੰ ਪਤਾ ਨਹੀਂ ਬੱਚੀ ਉਮਰ ਵਿੱਚ ਵਿਆਹਣਾ ਜਿਹੜਾ ਨਹੀਂ ਵਿਆਹਿਆ ਨਹੀਂ ਅਸੀਂ ਰੋਕਾ ਕੀਤਾ ਹੈ ਰੋਕਾ ਵੀ ਤੇ ਜੁਰਮ ਹੀ ਆ ਨਾਬਾਲਕ ਆ ਕੁੜੀ ਇਹ ਅਮਰ ਇਹ ਤਾਂ 20 ਸਾਲ ਤੋਂ ਬਾਅਦ ਚਾਹੀ ਵਿਆਹ ਕਰ ਸਕਦੇ ਬੱਚੇ ਦਾ ਇਹ ਚਲ ਇੱਕ ਦੂਸਰੇ ਨਾਲ ਬੰਦੇ ਦਾ ਹੋ ਜਾਂਦਾ ਵੀ ਤੁਹਾਨੂੰ ਰੋਕਾ ਕੀਤਾ ਹੋਏ ਸਾਡਾ ਬੱਚਾ ਆ ਅਸੀਂ ਉਹਨਾਂ ਦਾ ਸਾਡਾ ਬੱਚਾ ਉਹਨਾਂ ਦਾ ਉਹਨਾਂ ਦਾ ਬੱਚਾ ਬੱਚਾ ਕਿਹਦਾ ਤੁਹਾਡਾ ਨਹੀਂ ਕਿਹਦੀ ਬੇਟੀ ਹੈ ਹਾਂਜੀ ਕਿਹਦੀ ਬੇਟੀ ਬੜੀ ਚਾਲਦੀ 15 ਸਾਲ ਦੀ ਜੀ 15 ਸਾਲ ਦੀ 7 ਸਾਲ ਤੱਕ ਦਾ ਤੁਸੀਂ ਟਾਈਮ ਪਾਉਣਾ ਸੀ ਹਾਂ ਜੀ ਪਾਉਣਾ ਸੀ ਚਲੋ ਸਾਡੇ ਰਿਸ਼ਤੇਦਾਰੀ ਸੀ ਆਣਾ ਜਾਣਾ ਸੀ ਮਿਲਣਾ ਪਰ ਤੱਕ ਅੱਗੇ ਮਿਲਦੇ ਕਰਦੇ ਪੁਲਸ ਆਈ ਪੁਲਸ ਨੇ ਕੀ ਕਿਹਾ ਪੁਲਸ ਨੇ ਇਹੋ ਗੱਲ ਕਹੀ ਹੈ ਚਲੋ ਕੋਈ ਗੱਲ ਨਹੀਂ ਰੋਕਾ ਕੀਤਾ ਤੇ ਕੋਈ ਗੱਲ ਨਹੀਂ ਹਾਂਜੀ ਠੀਕ ਹੈ ਠੀਕ ਹੈ ਜੀ ਰੋਕਾ ਜਿੱਲੇ ਮਰਜੀ ਆਣ ਕੇ ਦੇਖਣ ਸਾਡੀ ਬੇਟੀ ਸਾਡੇ ਘਰ ਹੋਏਗੀ ਉਹ ਪਾਰ ਵੀ ਕੀ ਰਹੇ ਨੇ ਜੋ ਉੱਥੇ ਮੁੰਡੇ ਵਾਲੇ ਆਖੋ ਭਾਜੀ ਭਾਜੀ ਕੋਲੇ ਆਖੋ ਭਾਜੀ ਮੁੰਡੇ ਵਾਲੇ ਮੇਰੇ ਜਦੋਂ ਹੀ ਰੋਕਾ ਕੀਤਾ ਸੀ ਤੇ ਮੁੰਡੇ ਵਾਲੇ ਘਰ ਜਾਣਾ ਭੱਜਣਾ ਕਿਉਂ ਸੀ ਤੇ ਕੁੜੀ ਵਾਲੇ ਨੇ ਕੋਈ ਇਤਰਾਜ਼ ਨਹੀਂ ਕੀਤਾ ਕੁੜੀ ਨੇ ਕੁੜੀ ਨੇ ਕਲਾਤਰਾਇ ਕਰਨਾ ਜਦੋਂ ਉਹ ਕਾਈ ਕਰ ਲਿਆ ਤਾਂ ਅਸੀਂ ਕਿਹਾ ਵਿਆਹ ਕਰਕੇ ਕੁੜੀ ਤੋਰਨੀ ਮੈਂ ਕਿਹਾ ਬੱਚੀ ਮੈਂ ਛੋਟੀ ਉਮਰ ਦੀ ਆ ਤੁਸੀਂ ਕਰ ਦਿਓ ਹਾਂ ਕੁੜੀ ਨੇ ਕਿਹਾ ਛੋਟੀ ਉਮਰ ਦੀ 15 ਸਾਲ ਦੀ ਤੇ ਮੇਰਾ ਜਿੱਥੇ ਕਰ ਦਿਓ ਬੱਚੀ ਪਾ ਚਲੋ ਬੱਚੀ ਤੇ ਬੱਚੀ ਨੇ ਕਿਹਾਣਾ ਚਲੋ ਇਹ ਕਿੰਨੇ ਚੱਲ ਬੱਚੀ ਯਾਰ ਰਿਸ਼ਤਾ ਕਰਦੀ ਹੈ ਮੁੰਡਾ ਚੰਗਾ ਮਿਲ ਗਿਆ ਮੁੰਡਾ ਕਾਰੋਬਾਰ ਕਰਦਾ ਸੀ ਮੁੰਡਾ ਚੰਗਾ ਮਿਲ ਗਿਆ ਸਾਨੂੰ ਐਸੀ ਕੀ ਰਿਸ਼ਤਾ ਕਰਦੀ ਏ ਚਲੋ ਵਿਆਹ ਹੀ 20 ਸਾਲ ਨੂੰ ਕਰਤਾ ਠੀਕ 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 ਕੁੜੀ ਦਾ ਵਿਆਹ ਹੋ ਗਿਆ ਸੀ 16 ਸਾਲ ਦੀ ਕੁੜੀ ਦਾ ਕੀ ਮੈਟ੍ਰਿਕ ਦੇਖੋ ਜਿਆਜ ਮੌਕੇ ਲੈ ਕੇ ਕੁੜੀ ਨੂੰ ਬਲਕੇ ਮਲੇ ਆਪਾਂ ਨੂੰ ਥਾਣੇ ਲੈ ਜਾਏ ਜਾਨੇ ਇਹਦੀ ਦਾਦੀ ਨੂੰ ਲੈ ਕੇ ਚੱਲੇ ਨਾਲ ਠੀਕ ਹੈ ਬਾਕੀ ਜੋਸ਼ ਟੱਣੇ ਖਲੇ ਉਸ ਸਰ ਕੇ ਗੱਲ ਬਾਤ ਹੋਈ ਹੈ ਇਹ ਪਰਿਵਾਰ ਦੇ ਨਾਲ ਤੁਹਾਡੀ ਤੋ ਅੰਮ੍ਰੇ ਕਹਿੰਦੇ ਵੀ ਸਾਡੀ ਆਪਣੇ ਅਸੀਂ ਲੜਕੀ ਮੰਗਣੀ ਕਰਾਉ ਕਰ ਰਹੇ ਸੀ ਇਹ ਕਿਹੜੇ ਹੁਣ ਜਾ ਕੇ ਆਪਾਂ ਥਾਣੇ ਵਿੱਚ ਨਾ ਕੋ ਪੁਸ਼ਟੀ ਕਰਦੇ ਆਂ ਮੁੰਡੇ ਵਾਲੇ ਭੱਜ ਗਏ ਨੇ ਤੂੰ ਮੁੰਡੇ ਵਾਲੇ ਮੈਂ ਹੁਣ ਮੋਕਰੇ ਇੱਥੇ ਆਇਆ ਜੀ ਮੁੰਡੇ ਵਾਲੇ ਮੇਰੇ ਕੋਲ ਹੁਣ ਮਿਲੇ ਨਹੀਂ ਉਹਨਾਂ ਨੂੰ ਵੀ ਥਾਣੇ ਦੇ ਵਿੱਚ ਬੁਲਾਇਆ ਜਾਏਗਾ ਮੁੰਡੇ ਵਾਲੇ ਹਾਂ ਉਹਨਾਂ ਨੂੰ ਬੁਲਾਇਆ ਜਾਏਗਾ ਇਹ ਮੰਗਣੀ ਕਿੱਥੇ ਹੋ ਰਹੀ ਸੀ ਇਹ ਮੰਗਣੀ ਹਾਲੇ ਮੈਂ ਹੁਣ ਮੋਕਰੇ ਆਇਆ ਹਾਂ ਹਾਲੇ ਹੀ ਪੁਸ਼ਪਰਦਾ ਕਰਦੇ ਆਪਾਂ ਥਾਣੇ ਵਿੱਚ ਹੀ ਗਮ ਜਾ ਰਹੀ ਸੀ ਨਹੀਂ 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 ਇਹ ਕਿੰਨੇ ਕਰ ਬਾਹਰ ਚੱਲ ਰਿਹਾ ਜੀ ਕਿਤੇ ਹੁਣ ਵੇਹਣੇ ਜਾ ਕੇ ਪੁਸ਼ਪਰਦਾ ਕਰਦੇ ਜੀ ਨਹੀਂ ਫੋਨ ਨਹੀਂ ਆਲੇ ਮੈਨੂੰ ਕੋਈ ਵਿਖਾਈ ਇਹਨਾਂ ਨੇ ਮੈਂ ਦੇਖਦਾ ਫੋਨ ਆਪਾਂ ਲਿਆ ਨਾ ਕੋ ਜੋ ਫੋਨ ਤੇ ਜੂਨ ਕੀ ਕਹਿੰਦਾ ਜੀ ਛੋਟੀ ਉਮਰ ਦੀ ਮੰਗਣੀ ਹੋ ਸਕਦੀ ਬੱਚੀ ਦੀ ਨਹੀਂ ਨਹੀਂ ਨਾਬਾਲਕ ਹੈ ਹਾਂ ਜੀ ਨਾਮ ਵਾਲ ਕਾਰ ਨਹੀਂ ਕੀਤੀ ਗਈ। ਦੇਖੋ ਨਾਮ ਵਾਲ ਕਈ ਫਿਰ ਗੈਰ ਕਾਨੂੰਨੀ ਆ ਠੀਕ ਆ। ਕੁੜੀ ਦੇ ਕਾਗਜ਼ ਚੱਕੀ ਤੇ ਹਾਂ ਕਾਗਜ਼ ਚੱਕਾਂਗਾ ਆਪਾਂ ਪ੍ਰੂਫ ਲਮਾਂਗਾ ਉਹ। ਕਰ ਲਈ ਹੈਗੀ ਇੱਕ ਕਰ ਲਈ ਹੈਗੀ ਜੀ। ਹਾਂ ਕਰ ਲਈ ਹੋਈ। ਕੁੜੀ ਦੇ ਨਾਲ ਖਲਬਤ ਹੋਈ ਹੈ ਤੁਹਾਡੀ ਉਹ ਕੀ ਗੰਦੀ ਆ। ਕੁੜੀ ਕੁੜੀ ਹੈ ਲੋ ਕਹਿੰਦੇ ਮਨਾਵਲ ਕੁੜੀ ਬੱਚੀ ਸਹਿਮੀ ਹੋਈ ਆ ਠੀਕ ਆ। ਉਹਨੂੰ ਆਪਾਂ ਆਖੜ ਭਾਵਾਂਗੇ ਫਿਰ ਭਾਗ ਨੂੰ ਪੁੱਛਾਂਗੇ ਠੀਕ ਆ। ਫਿਲਹਾਲ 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 ਆਪਾਂ ਲੜਕੇ ਨੂੰ ਕੁਝ ਉਹ ਬੜੀ ਸਹੀ ਹੋਈ ਆ ਠੀਕ ਆ ਆਪਾਂ ਨੂੰ ਪੁੱਛ ਕੇ ਫੇਰ ਆਪਾਂ ਪੁੱਛਦੇ ਹਾਂ ਠੀਕ ਹੈ ਕਿ ਕੀ ਹੈ ਕਿ ਨਹੀਂ ਮੁੰਡੇ ਵਾਲਾ ਤੇ ਨਾਂ ਦੇ ਜੋ ਜੋ ਸਾਹਮਣੇ ਆਏਗਾ ਉਹ ਬਤਾਓ ਕਾਰਵਾਈ ਕੀਤੀ ਹੈ ਠੀਕ ਹੈ

ਕਿੰਨੀ ਉਮਰ ਦਾ ਏ 15 ਤੇ ਤੁਹਾਨੂੰ ਪਤਾ ਨਹੀਂ ਤੇਰੀ ਉਮਰ ਘੱਟ ਈ ਨਹੀਂ ਮਰਦ ਵਿੱਚ ਕਿ ਤੂੰ ਪੜ੍ਹੀ ਲਿਖੀ ਆ ਸਕੂਲ ਜਾਂਦੀ ਨਹੀਂ ਨਹੀਂ ਕੰਨ ਟਾਈਮ ਪਾਉਣਾ 20 ਸਾਲ ਹੋ ਗਏ ਫਿਰ ਯਾ ਹੋਗਾ ਸੁਣ ਪੁਲਿਸ ਆਈ ਆ ਉਸਨੇ ਕੀ ਪੁੱਛਿਆ ਪੁਲਿਸ ਆਇਆ ਪੁਲਿਸ ਨੇ ਕੀ ਪੁੱਛਿਆ ਸਾਡਾ ਕੀ ਆਪਣਾ ਮਨ ਸੀ ਵਿਆਹ ਕਰਾਉਣਾ ਸੀ ਜਾਂ ਪੜਨਾ ਸੀ ਅੱਗੇ ਅਸਲ ਹਾਂ ਵਿਆਹ ਕਰਾਉਣਾ ਦਾ ਮਨ ਸੀ ਪੜਨ ਦਾ ਕੋਈ ਮਨ ਨਹੀਂ ਪੜ ਲਏ ਸੀ ਕਿੰਨਾ ਕਰਲੇ ਅੱਛਾ ਹੋਰ ਘੱਟ ਕਿੰਨਾ ਹਾਂਜੀ ਜੀ ਹਾਂਜੀ ਕੁੜੀਆਂ ਦਾ ਰੋਕਾ ਕੀਤਾ ਹਾਂਜੀ ਹਾਂਜੀ ਵਿਆਹ 2025 ਸਾਲ ਨੂੰ ਕਰਨਾ 2022 ਸਾਲ ਨੂੰ ਨਹੀਂ ਕੀ ਕਰਨਿਆ ਪੁਲਿਸ ਕਿਉਂ ਆ ਗਈ ਜੇ ਤੁਸੀਂ ਰੋਕਾ ਹੀ ਕਰਦੇ ਤੇ ਪੁਲਿਸ ਕਿਉਂ ਆਈ ਤੁਹਾਡੇ ਘਰ ਤੇ ਮੁੰਡੇ ਵਾਲੇ ਕੀ ਬਸ ਨਹੀਂ ਪਤਾ ਹੈਗਾ ਅਸੀਂ ਰੋਕਾ ਹੀ ਕੀਤਾ ਹੈ ਤੇ ਮੁੰਡੇ ਵਾਲੇ ਕਿਉਂ ਭੱਜ ਗਏ ਉੱਥੋਂ ਜੇ ਰੋਕਾ ਹੀ ਕਰਦੇ ਮੁੰਡੇ ਵਾਲਾ ਮੇਰੀ ਗੱਲ ਸੁਣੋ ਅਸੀਂ ਰੋਕਾ ਇੱਥੇ ਕੀਤਾ ਸੀ ਤੇ ਉੱਥੇ ਚਲੋ ਪ੍ਰੋਗਰਾਮ ਕਰਨਾ ਹੀ ਥੋੜਾ ਪਤਾ ਅਹੀਂ ਰੋਟੀ ਪਾਣੀ ਦਾ ਬਾਕੀ ਅਸੀਂ ਕੋਈ ਇਹੋ ਜਿਹਾ ਸਟਾਪ ਨਹੀਂ ਚੁੱਕਿਆ ਅਸੀਂ ਕੁੜੀ 20 22 ਸਾਲ ਦੀ ਉਹ ਇੱਕ ਤਹੇਰ ਵਿਆਹ ਕਰਨਾ ਅਸੀਂ ਰੋਕਾ ਕੀਤਾ ਇੰਨੀ ਇੰਨੀ ਜਲਦੀ ਕਿਉਂ ਹੀ ਤੁਹਾਨੂੰ ਕੋਈ ਰੋਕਾ ਕਰਨਾ ਹੈ ਕੁੜੀ ਮੁੰਡੇ ਦੀ ਚਲੋ ਗੱਲ ਬਾਤ ਮੜਮੜਾ ਜਾਣ ਤੇ ਪਛਾਨ ਤੇ ਸੀ ਅਸੀਂ ਕਿਹਾ ਰੋਕਾ ਤੇ ਇਹਦੀ ਮੰਮੀ ਹੈ ਨਹੀਂ ਸੀ ਤੇ ਮੈਂ ਕਿਹਾ ਚਲ ਮੈਂ ਰੋਕਾ ਕਰਦਾ ਮੈਂ ਦਿਹਾੜੀ ਧੱppa ਕਰਤੀ ਤੋੜੀ ਕਿ ਲੱਗਦੀ ਬੇਟੀ ਮੇਰੀ ਪੋਤਰੀ ਤੁਹਾਨੂੰ ਪਤਾ ਨਹੀਂ ਬੱਚੀ ਉਮਰ ਵਿੱਚ ਵਿਆਹਣਾ ਜਿਹੜਾ ਨਹੀਂ ਵਿਆਹਿਆ ਨਹੀਂ ਅਸੀਂ ਰੋਕਾ ਕੀਤਾ ਹੈ ਰੋਕਾ ਵੀ ਤੇ ਜੁਰਮ ਹੀ ਆ ਨਾਬਾਲਕ ਆ ਕੁੜੀ ਦਾ ਇਹ ਇਹ ਤਾਂ 20 ਸਾਲ ਤੋਂ ਬਾਅਦ ਚਾਹੀ ਵਿਆਹ ਕਰ ਸਕਦੇ ਬੱਚੇ ਦਾ ਇਹ ਚਲ ਇੱਕ ਦੂਸਰੇ ਨਾਲ ਬੰਦੇ ਦਾ ਹੋ ਜਾਂਦਾ ਵੀ ਤੁਹਾਨੂੰ ਰੋਕਾ ਕੀਤਾ ਹੋਏ ਸਾਡਾ ਬੱਚਾ ਆ ਅਸੀਂ ਉਹਨਾਂ ਦਾ ਸਾਡਾ ਬੱਚਾ ਉਹਨਾਂ ਦਾ ਉਹਨਾਂ ਦਾ ਬੱਚਾ ਬੱਚਾ ਕਿਹਦਾ ਤੁਹਾਡਾ ਨਹੀਂ ਕਿਹੜਾ ਦੀ ਬੇਟੀ ਹੈ ਹਾਂਜੀ ਕਿਹੜਾ ਦੀ ਬੇਟੀ ਬੜੀ ਚੰਗੀ 15 ਸਾਲ ਦੀ ਜੀ 15 ਸਾਲ ਦੀ 7 ਸਾਲ ਤੱਕ ਦਾ ਤੁਸੀਂ ਟਾਈਮ ਪਾਉਣਾ ਸੀ ਹਾਂਜੀ ਪਾਉਣਾ ਸੀ ਚਲੋ ਸਾਡੇ ਰਿਸ਼ਤੇਦਾਰੀ ਸੀ ਆਣਾ ਜਾਣਾ ਸੀ ਮਿਲਣਾ ਪਰ ਤੱਕ ਅੱਗੇ ਮਿਲਦੇ ਕਰਦੇ ਪੁਲਿਸ ਆਈ ਪੁਲਿਸ ਨੇ ਕੀ ਕਿਹਾ ਪੁਲਿਸ ਨੇ ਉਹ ਗੱਲ ਕਹੀ ਹੈ ਚਲੋ ਕੋਈ ਗੱਲ ਨਹੀਂ ਰੋਕਾ ਕੀਤਾ ਤੇ ਕੋਈ ਗੱਲ ਨਹੀਂ ਹਾਂਜੀ ਠੀਕ ਹੈ ਠੀਕ ਹੈ ਜੀ ਰੋਕਾ ਜਿੱਲੇ ਮਰਜੀ ਆਣ ਕੇ ਦੇਖਣ ਸਾਡੀ ਬੇਟੀ ਸਾਡੇ ਘਰ ਹੋਏਗੀ ਉਹ ਪਾਰ ਵੀ ਕੀ ਰਹੇ ਨੇ ਜੋ ਉੱਥੇ ਮੁੰਡੇ ਵਾਲੇ ਆਖੋ ਭੱਜ ਭੱਜ ਗੋੜੇ ਆਪੇ ਭੱਜੇ ਮੁੰਡੇ ਵਾਲੇ ਮੇਰੇ ਜਦੋਂ ਹੀ ਰੋਕਾ ਕੀਤਾ ਸੀ ਤੇ ਮੁੰਡੇ ਨੇ ਘਰ ਜਾਣਾ ਹੀ ਭੱਜਣਾ ਕਿਉਂ ਸੀ ਤੇ ਕੁੜੀ ਵਾਲੇ ਨੇ ਕੋਈ ਇਤਰਾਜ਼ ਨਹੀਂ ਕੀਤਾ ਕੁੜੀ ਨੇ ਕੁੜੀ ਨੇ ਕਲਾਤਰਾਇ ਕਰਨਾ ਜਦ ਜਦ ਰੋਕਾਈ ਕਰ ਲਿਆ ਤਾਂ ਅਸੀਂ ਕਿਹੜਾ ਵਿਆਹ ਕਰਕੇ ਕੁੜੀ ਤੋੜਨੀ ਮੈਂ ਕਿਹਾ ਬੱਚੀ ਮੈਂ ਛੋਟੀ ਉਮਰ ਦੀ ਆ ਤੂੰ ਹੀ ਕਰ ਦੋ ਕੁੜੀ ਨੇ ਕਿਹਾ ਛੋਟੀ ਉਮਰ ਦੀ 15 ਸਾਲ ਦੀ ਤੇ ਮੇਰਾ ਜਿੱਸਾ ਕਰ ਦੋ ਬੱਚੀ ਚਲੋ ਬੱਚੀ ਤੇ ਬੱਚੀ ਨੇ ਕੀ ਕਹਿਣਾ ਚਲੋ ਕਿੰਨੇ ਚੱਲ ਬੱਚੀ ਯਾਰ ਰਿਸ਼ਤਾ ਕਰਦੀ ਐ ਮੁੰਡਾ ਚੰਗਾ ਮਿਲ ਗਿਆ ਮੁੰਡਾ ਕਾਰੋਬਾਰ ਕਰਦਾ ਸੀ ਮੁੰਡਾ ਚੰਗਾ ਮਿਲ ਗਿਆ ਸਾਨੂੰ ਐਸੀ ਕਿਹ ਰਿਸ਼ਤਾ ਕਰਦੀ ਐ ਚਲੋ ਵਿਆਹ ਹੀ 20 ਸਾਲ ਨੂੰ ਕਰਦਾ ਠੀਕ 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 ਕੁੜੀ ਦਾ ਵਿਆਹ ਹੋ ਗਿਆ ਸੀ 16 ਸਾਲ ਦੀ ਕੁੜੀ ਦਾ ਕੀ ਮੈਟਰੀਕ ਦੇਖੋ ਜੀ ਇੰਜ ਮੌਕੇ ਤੇ ਲੈ ਕੇ ਕੁੜੀ ਨੂੰ ਮਲਕੇ ਹਲੇ ਆਪਾਂ ਨੂੰ ਥਾਣੇ ਲੈ ਜਾਏ ਜਾਨੇ ਇਹਦੀ ਦਾਦੀ ਨੂੰ ਲੈ ਕੇ ਚੱਲੇ ਨਾਲ ਠੀਕ ਐ ਬਾਕੀ ਜੋਸ਼ ਤਾਂ ਨਿਕਲੇਗਾ ਉਸ ਸਰ ਕੇ ਗੱਲ ਬਾਤ ਹੋਈ ਐ ਇਹ ਪਰਿਵਾਰ ਦੇ ਨਾਲ ਤੁਹਾਡੀ ਤੁਹਾੰਨੇ ਕਹਿੰਦੇ ਵੀ ਸਾਡੀ ਆਪਣੇ ਅਸੀਂ ਲੜਕੀ ਮੰਗਣੀ ਕਰਾਉ ਕਰ ਰਹੇ ਸੀ ਇਹ ਕਿਹੜੇ ਹੁਣ ਜਾ ਕੇ ਆਪਾਂ ਥਾਣੇ ਵਿੱਚ ਨਕੋ ਪੁਸ਼ਟੀ ਕਰਦੇ ਆਂ ਮੁੰਡੇ ਵਾਲੇ ਭੱਜ ਗਏ ਨੇ ਤੂੰ ਮੁੰਡੇ ਵਾਲੇ ਮੈਂ ਹੁਣ ਮੋਕਰੇ ਇੱਥੇ ਆਇਆ ਜੀ ਮੁੰਡੇ ਵਾਲੇ ਮੇਰੇ ਕੋਲ ਹੁਣ ਮਿਲੇ ਨਹੀਂ ਉਹਨਾਂ ਨੂੰ ਵੀ ਥਾਣੇ ਦੇ ਵਿੱਚ ਬੁਲਾਇਆ ਜਾਏਗਾ ਮੁੰਡੇ ਵਾਲੇ ਹਾਂ ਉਹਨਾਂ ਨੂੰ ਬੁਲਾਇਆ ਜਾਏਗਾ ਇਹ ਮੰਗਣੀ ਕਿੱਥੇ ਹੋ ਰਹੀ ਸੀ ਇਹ ਮੰਗਣੀ ਹਾਲੇ ਮੈਂ ਹੁਣ ਮੋਕਰੇ ਆਇਆ ਹਾਂ ਹਾਲੇ ਹੀ ਪੁਸ਼ਪਰਦਾ ਕਰਦੇ ਆਪਾਂ ਥਾਣੇ ਵਿੱਚ ਹੀ ਗਮ ਜਾ ਰਹੀ ਸੀ ਨਹੀਂ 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 ਇਹ ਕਿੰਨਾ ਕਰ ਬਾਹਰ ਚੱਲ ਰਿਹਾ ਜੀ ਕਿਤੇ ਹੁਣ ਵੇਹਣੇ ਜਾ ਕੇ ਪੁਸ਼ਪਰਦਾ ਕਰਦੇ ਜੀ ਦਿਖਾਈ ਨਹੀਂ ਫੋਨ ਨਹੀਂ ਆਲੇ ਮੈਨੂੰ ਕੋਈ ਵਿਖਾਈ ਇਹਨਾਂ ਨੇ ਮੈਂ ਦੇਖਦਾ ਫੋਨ ਆਪਾਂ ਲਿਆ ਨਾ ਕੋ ਜੋ ਫੋਨ ਤੇ ਜੂਨ ਕੀ ਕਹਿੰਦਾ ਜੀ ਛੋਟੀ ਉਮਰ ਦੀ ਮੰਗਣੀ ਹੋ ਸਕਦੀ ਬੱਚੀ ਦੀ ਨਹੀਂ ਨਹੀਂ ਨਾਬਾਲਕ ਹੈ ਹਾਂ ਜੀ ਨਾਵਾਲ ਕਾਰ ਨਹੀਂ ਕੀਤੀ ਗਈ। ਦੇਖੋ ਨਾਵਾਲ ਕਈ ਫਿਰ ਗੈਰਕਾਨੂੰਨੀ ਆ ਠੀਕ ਆ। ਕੁੜੀ ਦੇ ਕਾਗਜ਼ ਚੱਕੀ ਤੇ ਹਾਂ ਕਾਗਜ਼ ਚੱਕਾਂਗਾ ਆ ਪ੍ਰੂਫ ਲੰਮਾ ਕਰਨਾ ਉਹ। ਕਰ ਲਈ ਹੈਗੀ ਜੀ। ਹਾਂ ਕਰ ਲਈ ਹੋਈ। ਕੁੜੀ ਦੇ ਨਾਲ ਖਲਬਤ ਹੋਈ ਹੈ ਤੁਹਾਡੀ ਉਹ ਕੀ ਗੰਦੀ ਆ। ਕੁੜੀ ਕੁੜੀ ਹੈ ਲੋ ਕਹਿੰਦੇ ਮਾ ਨਾਵਾਲ ਕੁੜੀ ਬੱਚੀ ਸਹਿਮੀ ਹੋਈ ਆ ਠੀਕ ਆ। ਉਹਨੂੰ ਆਪਾਂ ਆਕੜੀ ਭਾਵਾਂਗੇ ਫਿਰ ਭਾਗ ਨੂੰ ਪੁੱਛਾਂਗੇ ਠੀਕ ਆ। ਫਿਲਹਾਲ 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 ਆਪਾਂ ਲੜਕੇ ਨੂੰ ਕੁਝ ਉਹ ਬੜੀ ਸਹੀ ਹੋਈ ਆ ਠੀਕ ਆ ਆਪਾਂ ਨੂੰ ਪੁੱਛ ਕੇ ਫੇਰ ਆਪਾਂ ਪੁੱਛਦੇ ਹਾਂ ਠੀਕ ਹੈ ਕਿ ਦੀ ਹੈ ਕਿ ਨਹੀਂ ਮੁੰਡੇ ਵਾਲਾ ਤੇ ਨਾਂ ਦੇ ਜੋ ਜੋ ਹਾਂ ਜੋ ਸਾਹਮਣੇ ਆਏਗਾ ਉਹ ਬਤਾਓ ਕਰਵੇ